ਇਹਦਾ ਰੇਟ 2,90,000।
ਦੋ ਹੈਗੇ ਆ।
2,90,000।
2 ਲੱਖ ਛੋਟਾ ਜਿਹਾ ਰੇਟ ਹੈ, ਲੱਖ ਸਵਾ ਲੱਖ ਦਾ Daudhar ਸਾਹਿਬ ਸਮਾਨ ਲੱਗਿਆ ਹੋਇਆ ਟਰੈਕਟਰ ਦੇ ਉੱਤੇ ਸਿਰਫ,
ਇੰਨਾ ਸਸਤਾ ਟਰੈਕਟਰ ਯਾਰ। ਉਹ ਪਤੰਦਰੋ 60,000 ਦੇ ਟਾਇਰ ਹੀ ਇੱਥੇ,
ਤੇ 40,000 ਦਾ ਪਾਵਰ ਕਰਾਇਆ ਰੀਨਲ ਕੰਪਨੀ ਚੋਂ, ਲੱਖ ਤੇ 20,000 ਦੀ ਛਤਰੀ ਹੈ,
40 ਲੱਖ ਦੇ ਵਿੱਚ ਵੜ ਗਿਆ ਤੇ ਲੱਖ ਦੇ 1 ਲੱਖ 40 ਹੋ ਗਿਆ।
ਜੀ
ਸਵਾ ਲੱਖ ਦਾ ਸਮਾਨ ਹੈ। ਟਰੈਕਟਰ ਕਿਹੜਾ ਰਹਿ ਗਿਆ 1,70,000 ਦਾ।
ਦੋ ਲੈ, ਉਹ ਸਸਤਾ ਯਾਰ, ਆ ਸਭ ਤੋਂ ਸਸਤਾ ਵਾ ਵਾਕਿਆ ਬਈ।
ਇਹ ਛੋਟੀਆਂ
ਮੈਂ ਕਿਤੇ ਮਾੜੀ ਝੁਮਲਾਤੀ ਨਾ ਚੁੰਡੀ ਭਰਤੀ ਸੀ ਵੀ ਮੈਂ ਤੇਰੇ ਲਈ ਤਾਂ ਸਾਰੇ ਹੀ ਓਨਲੀ ਆ, ਸਸਤੇ ਆ।
ਜੀ ਜੀ ਜੀ।
ਆ ਕੱਢਤਾ ਫਿਰ ਸੱਪ, ਆ ਕੱਢਤਾ,
ਸਭ ਫਿਰ ਵੱਡਾ ਛੱਪ ਕਰਦਾ।
ਜਮਾ ਸਾਰਾ।
ਇੱਕ ਇਹ ਵੀ ਦੇਖ,
ਕੱਢਤਾ ਸੱਪਣਾ।
ਜੀ ਜੀ ਜੀ।
ਮੇਰੀ ਗੱਲ ਸੁਣ, ਜੇ ਕੋਈ ਪਿਆਰ ਨਾਲ ਆਜੂ ਭਰਾ, ਉਹਨੂੰ 290 ਚੋਂ ਵੀ ਮਾਨ ਕਰ ਦਾਂਗੇ।
ਚੱਲ
ਵਾਹ ਜੀ, ਲਓ ਜੀ,
ਲੈ ਵੇਖ ਤੂੰ
ਵਾਹ ਜੱਟਾ ਵਾਹ, ਕਮਾਲ ਕਰਤੀ ਬਾਲਾ।
ਚੱਕੋ ਜੀ।
ਜਮਾ ਸਿਰਾ।
ਆ ਕੱਢਿਆ ਸੱਪ ਕੀਲ ਕੇ
ਆਪਾਂ ਨੂੰ ਵਿਖਾ ਦੇ ਵੀ ਸ਼ੇਅਰ ਕਰੀਏ, ਸਕਰੀਨਸ਼ਾਟ ਲੈ ਕੇ ਦੇ, ਆਪਾਂ ਬਿਲਕੁਲ ਕਰਾਂਗੇ।
ਲਓ ਜੀ,
ਲੋ
10,000 ਦਾ ਡਿਸਕਾਊਂਟ ਉਹਦੇ ਵਾਸਤੇ
ਵਾਹ ਜੀ
ਸਪੈਸ਼ਲ,
ਸਪੈਸ਼ਲ,
ਜੀ।
ਬੱਲੇ ਬੱਲੇ ਹੋ ਗਈ,
10,000 ਦਾ ਡਿਸਕਾਊਂਟ ਸਪੈਸ਼ਲ ਉਹਦੇ ਵਾਸਤੇ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ Daudhar ਸਾਹਿਬ ਦੀ ਕਰਕੇ ਆਊਗਾ।
ਲਓ ਜੀ, ਵਾਹ ਜੀ ਵਾਹ। ਸ਼ੇਅਰ ਕਰੋ ਜੀ ਦੱਬ ਕੇ।
ਕਮਾਲ।
ਦੱਬ ਕੇ ਸ਼ੇਅਰ ਕਰੋ ਤੇ ਟਰੈਕਟਰ 'ਚ ਵੀ ਕੋਈ ਜ਼ਿੰਮੇਵਾਰੀ ਹੈ ਫੁੱਲ ਫੇਰ ਵੀ
ਲੈ ਵੀ Daudhar ਸਾਹਿਬ, ਜਿੰਨੇ Daudhar ਦੇ ਫਾਲੋਅਰ ਹੈਗੇ ਆ, ਜੇ ਦਿਲੋਂ Daudhar ਨੂੰ ਚਾਹੁੰਦੇ ਆ ਤੇ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ।
ਜੀ ਜੀ ਜੀ
ਆਪਣੇ ਦਾ
ਤੇ ਫਿਰ ਇੱਕ ਮਿੰਟ ਯਾਰ, ਸਭ ਤੋਂ ਵੱਡੀ ਗੱਲ ਸੁਣੀ ਯਾਰ, ਕੋਈ ਬੰਦਾ ਜਿਹੜਾ ਠੱਗ ਹੁੰਦਾ ਨਾ, ਉਹ ਉਹਦਾ ਘਰ ਨਹੀਂ ਵਿਖਾਉਂਦਾ।
ਜੀ
ਨਹੀਂ ਵਿਖਾਉਂਦਾ, ਆਪਣੇ ਘਰੇ ਹੈ, ਆਪਣਾ ਘਰ ਤਾਂ ਨਹੀਂ।
ਆਪਣੇ ਘਰ ਤੇ ਮਰੀ ਇਹ ਘਰੇ ਖੜੇ ਆ।
ਹੁਣ ਆਪਾਂ ਮੰਨ ਲਓ ਇੱਕ ਟਰੈਕਟਰ ਆਪਾਂ
ਜਿਹੜੇ ਬੰਦੇ ਨੇ ਲੈ ਕੇ ਜਾਣਾ ਟਰੈਕਟਰ ਯਾਰ, ਉਹਦਾ ਘਰ ਦਿਖਾਊਗਾ ਯਾਰ।
ਜੀ ਜੀ
ਮੈਂ ਅੱਜ ਤੋਂ ਕਈ ਸਾਲ ਪਹਿਲਾਂ ਇਹਨਾਂ ਕੋਲ ਆਇਆ ਸੀਗਾ ਤੇ ਮੈਂ ਇਹਨਾਂ ਤੋਂ ਟਾਇਰ ਇੱਕ ਵਾਰ ਟਰੈਕਟਰ ਲੈ ਕੇ ਗਿਆ ਜੀ।
ਜੀ।
ਅੱਛਾ ਜੀ,
ਉਸ ਤੋਂ ਬਾਅਦ ਮੈਨੂੰ ਕਈ ਲਿਆਜੀਆਂ ਨੇ ਕਿਹਾ ਕਿੱਥੋਂ ਲਿਆਂਦਾ ਟਰੈਕਟਰ, ਮੈਂ ਕਿਹਾ ਬਰਾੜ ਸਾਹਿਬ ਤੋਂ ਲਿਆਂਦਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੋਈ ਕਿੰਨੇ ਹੀ ਟਰੈਕਟਰ ਦਵਾ ਚੁੱਕਿਆ ਮੈਂ। ਅੱਜ ਫੇਰ ਟਰੈਕਟਰ ਵੇਖਣਾ।
ਯਾਰ ਬਿਨਾਂ ਸਾਈ ਤੋਂ ਟਰੈਕਟਰ ਲੈ ਜੇ ਮੇਰਾ, ਮੈਂ ਆਪਾਂ ਪਹਿਲਾਂ ਹੀ ਤੁਹਾਨੂੰ ਦੱਸਦਾ ਵੀ 6 ਮਹੀਨੇ ਦਾ ਮੇਰੀ ਵੈਸੇ ਹੀ ਗਰੰਟੀ ਹੈ,
ਅੱਛਾ ਜੀ ਜੀ।
6 ਮਹੀਨੇ ਗਰੰਟੀ।
6 ਮਹੀਨੇ ਮੇਰੀ ਫੁੱਲ ਗਰੰਟੀ ਬਾਦਲ ਸਾਹਿਬ।
ਲੈ ਬੱਲੇ ਬੱਲੇ ਹੋ ਗਈ।
6 ਲੋਕੀ ਹਫਤਾ ਲੋਕੀ ਮੰਡੀ ਤੇ ਨਾ ਘੰਟੇ ਦੀ ਗਰੰਟੀ ਨਹੀਂ ਲੈਂਦੇ, ਮੇਰਾ ਟਰੈਕਟਰ ਕੋਈ ਵੀ ਲੈ ਜੇ 6 ਮਹੀਨੇ ਤੱਕ ਵੀ ਵਾਲੇ, ਹਾਂ ਤੋੜੇ ਭੰਨੇ ਨਾ, ਗਰਮ ਨਾ ਕਰੇ, ਮੈਨੂੰ ਆ ਕੇ ਕਹਦੇ ਵੀ ਤੇਰੇ ਟਰੈਕਟਰ 'ਚ ਆਹ ਨੁਕਸਾ, ਮੈਂ ਜ਼ਿੰਮੇਵਾਰ ਬੈਠਾ।
6 ਮਹੀਨੇ ਦੀ ਹੂੰ ਜੀ।
ਇਹ ਵੀ ਬੰਦ ਹੋ ਚੁੱਕੇ ਟਰੈਕਟਰ ਸਾਰੇ ਜਿਹੜੇ ਮੰਨ ਲਓ ਆਹ ਇਹ ਆਪਣੇ ਕੋਲੇ ਸਾਰੇ ਐਡੀਸ਼ਨ ਦੀ ਥਾਂ ਤੇ ਹੁਣ 49 HP ਆ ਗਏ।
ਆ ਬੰਦ ਹੋ ਗਏ। ਅੱਛਾ, ਸਾਲਾ ਪਰ ਹੀਰੇ ਖੜੇ ਤੇਰੇ ਕੋਲੇ, ਇਹ ਹੀਰੇ ਖੜੇ ਸਾਰੇ।
ਹੀਰੇ ਹੀਰੇ ਸਿਉਣੇ ਯਾਰ। ਜਿਹੜਾ
ਕੋਈ ਨੂੰ ਬੜਾ ਫਰਕ ਨਹੀਂ ਲੱਗਦਾ ਪਿਆ ਤੇਰੇ 15 ਦੇ ਆ ਬਾਈ ਖੜਾ,
ਮੈਂ ਤੈਨੂੰ ਉਹੀ ਹੈ ਨਾ ਵੀ ਕੰਡੀਸ਼ਨ ਤਾਂ ਵੇਖ ਟਰੈਕਟਰ ਦੀ,
ਜਮਾ ਇੱਕੋ ਜੀ ਹੈ ਜੀ।
ਉਹ 15 ਖੜਾ,
ਬਾਹਲਾ ਸਾਂਭਿਆ ਟਰੈਕਟਰ ਉਹ। ਬਾਦਲ ਸਾਹਿਬ ਮੇਰੀ ਗੱਲ ਸੁਣੋ, ਕਿਸੇ ਨੇ ਜ਼ਿਮੀਂਦਾਰ ਨੇ ਨਾ ਸ਼ੌਂਕ ਨਾਲ ਟਰੈਕਟਰ ਰੱਖਿਆ ਜੀ, ਬਹੁਤ ਘੱਟ ਚੱਲਿਆ ਵਾ ਟਰੈਕਟਰ ਉਹ।
ਬਾਹਲਾ ਸੰਭ ਹੈ, ਬਹੁਤ ਜ਼ਿਆਦਾ ਨਵਾਂ ਟਰੈਕਟਰ ਉਹ।
ਜੀ ਜੀ ਜੀ।
ਉਹ ਤਾਂ ਐ ਜੁੱਤੀ ਝਾੜ ਕੇ ਚੜੀ ਮਟਿਆਰੇ, ਸ਼ਕੀਨ ਗੱਡੀ ਦਾ ਸ਼ਕੀਨ ਜੱਟ ਦੀ।
ਹਾਂ ਯਕੀਨ ਜੱਟ ਦੀ ਤੇ ਨਾਲ।
ਇਹ ਮੇਰੀ ਗੱਲ ਸੁਣੋ ਮਿੱਤਰੋ, ਜੇ ਮੱਝ ਹੀ ਮਰ ਗਈ, ਆਪਾਂ ਹੀ ਚੱਚੜ ਆ, ਆਪਾਂ ਸਾਰੇ ਚੱਚੜ ਆ, ਤੇ ਜੱਟ ਮੱਝ, ਜੇ ਮੱਝ ਮਰ ਗਈ ਨਾ ਜੱਟਾ, ਫਿਰ ਚੱਚੜਾਂ ਦਾ ਮੁੱਲ ਨਹੀਂ ਪੈਂਦਾ, ਫਿਰ ਚੱਚੜ ਖਾਊ ਕਿੱਥੋਂ?
ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਮੱਝ ਹਾਂ ਉਹੀ ਤਾਂ ਰੌਲਾ।
ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਕੋਟਲੀ ਸੰਘੜ ਦੇ ਵਿੱਚ ਖੜਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਬਈ ਟਰੈਕਟਰਾਂ ਦੀ ਵੀਡੀਓ ਲੈ ਕੇ ਆਏ ਆ। ਬਾਈ ਦੇ ਕੋਲ ਘਰੇ ਟਰੈਕਟਰ ਹੁੰਦੇ ਆ। ਪਹਿਲਾਂ ਤਾਂ ਬਾਈ ਨਾਲ ਮੁਲਾਕਾਤ ਕਰਾਉਣਾ। ਸਤਿ ਸ਼੍ਰੀ ਅਕਾਲ ਵੀਰੇ, ਕਿਹੜਾ ਪਿੰਡ ਕਿਹੜਾ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਜੀ ਸਾਰੇ।
ਪਿੰਡ ਦਾ ਐਡਰੈਸ ਬੋਲ ਦਿਓ ਵੀ ਘਰ ਕਿੱਥੇ ਜੇ ਪੈਂਦਾ।
ਆਪਣਾ ਪਿੰਡ ਕੋਟਲੀ ਸੰਘਰ, ਤਹਿਸੀਲ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ। ਜੀ
ਨੇੜੇ ਝਵੇਰ ਵਾਲੀ ਦਾ ਅੱਡਾ ਆਪਣਾ, ਕੋਟਕਪੂਰੇ ਤੋਂ ਜਦੋਂ ਆਉਣੇ ਨਹਿਰਾਂ ਦੇ ਉੱਪਰ ਅਗਲਾ ਅੱਡਾ ਆਪਣਾ ਹੀ ਹੈ ਜੀ।
ਜੀ ਜੀ। ਕਿੰਨੇ ਕੁ ਟਰੈਕਟਰ ਬਾਈ ਹੁੰਦੇ ਆ ਘਰੇ?
ਆਪਣੇ ਕੋਲੇ 25 ਤੋਂ 30 ਟਰੈਕਟਰ ਹੁੰਦੇ ਆ ਜੀ।
25 ਤੋਂ 30 ਟਰੈਕਟਰ ਹੁੰਦੇ ਆ ਬਾਈ। ਇੱਧਰਲੇ ਪਾਸੇ ਟਰੈਕਟਰ ਦਿਖਾ ਦੀ ਖੜੇ ਆ ਨਾ, ਦੇਖੋ ਇੱਧਰਲੇ ਪਾਸੋਂ ਲੱਗ ਜਾਓ, ਉਧਰਲੇ ਪਾਸੇ ਦਿਖਾ ਉਹ ਸ਼ੈੱਡ ਦੇ ਵਿੱਚ ਵੀ ਕਾਫੀ ਟਰੈਕਟਰ ਖੜੇ ਆ। 25 ਤੋਂ 30 ਟਰੈਕਟਰ ਇਹਦੇ ਤੁਹਾਨੂੰ ਅੱਜ ਮੰਨ ਕੇ ਜੋ 20 ਕੁ ਟਰੈਕਟਰ ਤਾਂ ਹੁਣ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਈ ਗਾਰੰਟੀ ਹੁੰਦੀ ਹੈ ਪੂਰੀ ਇੰਜਨ ਗੇਅਰ ਦੀ?
ਹਾਂਜੀ ਹਾਂਜੀ, ਫੁੱਲ ਗਰੰਟੀ ਜੀ, ਫੁੱਲ ਗਰੰਟੀ ਆਪਣੀ। ਆਪਣਾ ਇਹ ਵਾਅਦਾ ਕਰਾਇਆ ਵਾ ਜ਼ਿਮੀਂਦਾਰਾਂ ਨਾਲ ਵੀ 6 ਮਹੀਨੇ ਵੀ ਕੋਈ ਵਾਹ ਲੇ ਮੇਰਾ ਟਰੈਕਟਰ।
ਜੀ ਜੀ
ਲੋਕ ਤਾਂ ਹਫਤੇ 2 ਦਿਨਾਂ ਹੀ ਦਿੰਦੇ ਆ, 4 ਦਿਨ ਨਹੀਂ, ਹਫਤੇ 10 ਦਿਨ ਨਹੀਂ, ਮੇਰਾ 6 ਮਹੀਨੇ ਦੀ ਵੀ ਗਰੰਟੀ ਹੈ।
ਜੀ।
ਅੱਜ ਵੀ ਆਪਾਂ 6 ਮਹੀਨੇ ਵੀ ਮੇਰਾ ਟਰੈਕਟਰ ਚਲਾ ਲੇ, ਕੋਈ ਤੁਹਾਨੂੰ ਲੱਗੇ ਵੀ ਇਹ 'ਚ ਇੰਜਨ ਗੇਅਰ 'ਚ ਕੋਈ ਨੁਕਸ ਆ ਮੇਜਰ, ਤੇ ਮੈਂ ਜ਼ਿੰਮੇਵਾਰ ਹਾਂ ਉਹ ਗੱਲ ਦਾ, ਆਪਾਂ ਫਿਰ ਵੀ ਵਾਪਸ ਲੈ ਲਾਂਗੇ।
ਅੱਛਾ, 6 ਮਹੀਨੇ ਦੀ ਵੀ ਗਾਰੰਟੀ। ਅੱਛਾ ਅੱਛਾ, ਉਹਦੀ ਉਸ ਗੱਲ ਦੀ ਜ਼ਿੰਮੇਵਾਰੀ ਹੋਊ ਜਮਾਂ।
ਉਹ ਗੱਲ ਦੀ ਫੁੱਲ ਜ਼ਿੰਮੇਵਾਰੀ ਹੈ। ਜਿਹੜਾ ਵੀ ਰੰਗ ਪੇਂਟ ਵੀ ਆਪਣਾ ਟਰੈਕਟਰ ਹੋਵੇ, ਗਿੱਠ ਵੀ, ਤਾਂ ਮੈਂ ਦੱਸ ਕੇ ਦਿੰਦਾ ਅਗਲੇ ਨੂੰ।
ਜੀ ਜੀ। ਵਾਹ ਜੀ ਵਾਹ, ਲਓ ਜੀ।
ਆਪਣੀ ਜ਼ਿੰਮੇਵਾਰੀ ਫੁੱਲ ਹੋਊਗੀ ਹਰ ਇੱਕ ਚੀਜ਼ ਦੀ, ਕਾਗਜ਼ਾਂ ਪੱਤਰਾਂ ਦੀ ਨਾ ਨਾ ਹੋਵੇ, ਹਰ ਇੱਕ ਗੱਲ ਦੀ ਫੁੱਲ ਜ਼ਿੰਮੇਵਾਰੀ, ਹਰ ਇੱਕ ਗੱਲ ਦੀ ਗਰੰਟੀ ਹੈ।
ਜੀ, ਹਰੇਕ ਗੱਲ ਦੀ ਗਾਰੰਟੀ ਹੋਊਗੀ। ਜੀ
ਕੋਈ ਆਪਾਂ ਧੋਖਾ ਨਹੀਂ ਕਰਨਾ, ਕੋਈ ਠੱਗੀ ਨਹੀਂ ਕਰਨੀ। ਜ਼ਿਮੀਂਦਾਰਾਂ ਦੇ ਆਪਾਂ ਮੁੰਡੇ ਆ, ਛੋਟੇ ਲੈਵਲ ਤੋਂ ਉੱਠੇ ਹੋਏ ਆ, ਤੇ ਜ਼ਿਮੀਂਦਾਰਾਂ ਨੂੰ ਆਪਾਂ ਚੀਜ਼ ਦੇਣੀ।
ਜੀ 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 ਜੀ।
ਆਪਾਂ ਨੂੰ ਪਤਾ ਵੀ ਢਿੱਡ ਪੇਟ ਬੰਨ੍ਹ ਕੇ ਕਿਵੇਂ ਜ਼ਿਮੀਂਦਾਰ ਕਮਾਈ ਕਰਦਾ, ਬਹੁਤ ਔਖੀ ਕਮਾਈ ਹੈ ਜ਼ਿਮੀਂਦਾਰ ਦੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਜੀ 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 ਜੀ।
ਠੱਗੀ ਧੋਖਾ ਨਹੀਂ ਕਰਨਾ, ਨਫਾ ਲੈਣਾ, ਵਾਜਬ ਲੈਣਾ, ਉਹ ਕੰਮ ਨਹੀਂ ਹੈ ਆਪਣਾ ਦੌਰ ਸਾਹਿਬ।
ਵਾਹ ਜੀ। ਜੀ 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 ਜੀ। ਬਈ ਜਿਹੜੀ ਗੱਲ ਹੋਊਗੀ ਦੱਸ ਕੇ ਦਿੱਤੀ ਜਾਊਗੀ ਬਈ, ਜੇ ਕਿਸੇ ਕਿਤੇ ਵੀ ਮਾੜਾ ਜਿਹਾ ਵੀ ਕਹਿ ਦਈਏ ਵੀ ਇੰਨਾ ਕੁ ਥਾਂ ਵੀ ਪੇਂਟ ਆ, ਗਿੱਠ ਵੀ ਪੇਂਟ ਆ, ਉਹ ਵੀ ਦੱਸਿਆ ਜਾਊਗਾ ਵੀ ਆਹ ਚੀਜ਼ ਪੇਂਟ ਆ, ਵੀ ਇਹ ਚੀਜ਼ ਤੁਹਾਨੂੰ ਦੱਸ ਕੇ ਦੇਣੀ ਹੈ ਨਾ ਜੀ।
ਗਿੱਠ ਵੀ ਪੇਂਟ ਆ, ਗਿੱਠ ਵੀ ਦੱਸਾਂਗੇ ਦੋਦਰ ਸਾਹਿਬ। ਹਾਂ, ਉਹ ਗੱਲ ਦੀ ਬੇਫਿਕਰ ਹੋ ਜਾਓ ਜੀ।
ਜੇ ਜੀ ਜਿਹੜੀ ਰੀਜਨਲ ਆ ਉਹ ਰੀਜਨਲ ਆ ਹਨਾ ਜੀ।
ਰੀਜਨਲ ਜਿਹੜੀ ਰੀਜਨਲ, ਤਕਰੀਬਨ ਮੇਰੇ ਕੋਲ ਟਰੈਕਟਰ 80-90% ਟਰੈਕਟਰ ਹੁੰਦੇ ਆ, ਰੀਜਨਲ ਹੀ ਹੁੰਦੇ ਆ।
ਜੀ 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 ਜੀ। ਤੇ ਮਾਡਲ ਕਿੰਨੇ ਤੋਂ ਕਿੰਨੇ ਮਾਡਲ ਤੱਕ ਮਿਲੂਗਾ ਜੀ?
ਮਾਡਲ ਤਾਂ ਆਪਣੇ ਕੋਲੇ 23 ਵੀ ਖੜੇ ਆ ਜੀ, ਉੱਚੇ ਮਾਡਲ ਤੇ ਸਾਰੇ ਰਲਮਾ ਮਿਲਮਾ ਮੇਲ ਫਿਰ ਜ਼ਿਮੀਂਦਾਰਾਂ ਦੇ ਡਿਮਾਂਡ ਦੇ ਨਾਲ ਰੱਖਣੇ ਪੈਂਦੇ ਜੀ।
ਜੀ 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 ਜੀ। ਪੁਰਾਣੇ ਪੁਰਾਣੇ ਮਾਡਲ ਹੁੰਦੇ ਆ?
ਪੁਰਾਣੇ ਮਾਡਲ ਵੀ ਹੁੰਦੇ, ਬਾਹਲੇ ਪੁਰਾਣੇ ਨਹੀਂ ਹੁੰਦੇ ਜੀ।
ਜੀ ਜੀ।
ਸਾਡੇ ਕੋਲ ਟਰੈਕਟਰ ਜ਼ਿਆਦਾ ਤਕਰੀਬਨ ਬੰਦੇ ਲੋਨ ਵਾਲੇ ਲੈਂਦੇ ਆ ਜੀ।
ਬਈ 10 ਮਾਡਲ ਤੋਂ ਉੱਤੇ ਉੱਤੇ ਵਾਲੀ ਕਹਿ ਸਕਦੇ ਆ।
ਹਾਂ, 10 ਮਾਡਲ ਤੋਂ ਉੱਤੇ ਰੱਖ ਲਓ, ਐ ਵਿੱਚ ਜਿਹੜੇ ਕੱਟਣੇ ਪੈਂਦੇ ਨੀਵੇਂ ਮਾਡਲ ਵੀ ਆ ਜਾਂਦੇ ਦੋਸਤ ਸਾਹਿਬ।
ਜੀ ਜੀ ਜੀ। ਤੇ ਲੋਨ ਦੀ ਗੱਲ ਕਰ ਲਈ, ਲੋਨ ਕਰਾ ਦਿੰਦੇ ਹੋ ਜੀ?
ਲੋਨ, ਹਾਂ, ਲੋਨ ਕਰਾ ਕੇ ਦਿੰਦੇ ਆ ਜੀ ਆਪਾਂ। ਏਯੂ ਤੇ ਐਸਕੇ ਬੈਂਕ ਤੋਂ ਦੋਨਾਂ ਨਾਲ ਆਪਣਾ ਹੈਗਾ ਜੀ।
ਜੀ
ਆਪਾਂ ਉਹਨਾਂ ਦਾ ਵਿਆਜ ਵੀ ਘੱਟ ਹੈ, ਕਾਗਜ਼ੀ ਕਾਰਵਾਈ ਘੱਟ ਹੈ ਤੇ ਖਰਚਾ ਵੀ ਘੱਟ ਹੈ।
ਜੀ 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 ਜੀ।
ਉਹਨਾਂ ਤੋਂ ਆਪਾਂ ਕਰਾਉਣੇ ਆ ਜੀ ਤੇ ਲੋਨ ਕਰਾ ਕੇ ਆਪਾਂ ਦਿੰਦੇ ਆ ਜੀ।
ਬਾਕੀ ਇਧਰਲੇ ਪਾਸੇ ਬਾਦਲ ਸਾਹਿਬ ਆ ਗਏ ਜੀ।
ਆ ਗਏ ਜੀ ਬਾਦਲ ਸਾਹਿਬ, ਆ ਗਏ ਸਾਡੇ ਬਹੁਤ ਹੀ ਚਹੇਤੇ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਇਹ।
ਜੀ ਜੀ ਜੀ। ਹੂੰ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ
ਸਤਿ ਸ਼੍ਰੀ ਅਕਾਲ ਜੀ, ਦੋਧਰ ਵਾਲੇ ਆਏ ਹੋਏ ਆ।
ਜੀ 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 ਜੀ।
ਸਾਡੇ ਘਰੇ ਪਹੁੰਚੇ ਅੱਜ ਭਰਾਵਾ।
ਸਤਿ ਸ਼੍ਰੀ ਅਕਾਲ ਜੀ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਇੱਕ ਨਿੱਕੀ
Amardeep Daudhar ਵਾਲੇ ਆਏ ਹੋਏ।
ਜੀ ਆਹ ਤਾਂ ਲਾਓ ਮੈਕ ਪਹਿਲਾਂ ਲੈ ਲਓ,
ਜੀ
ਹੋਰ ਜੀ ਕੀ ਹਾਲ ਹੈ?
ਗੱਲਬਾਤ ਕਰਿਓ ਜੀ।
ਅੱਛਾ,
ਜੀ ਦੱਸੋ ਜੀ ਕਿਵੇਂ ਆ ਬੰਦੇ ਫਿਰ, ਤੁਹਾਡੇ ਤਾਂ ਜਾਣ ਪਛਾਣ ਵਾਲੀ ਆ।
ਮੈਂ ਕਹਿੰਦਾ ਇੱਕ ਨੰਬਰ ਬੰਦਾ, ਹੀਰਾ ਬੰਦਾ ਹੀਰਾ।
ਜੀ।
ਜਦੋਂ ਦੇ ਅਸੀਂ ਟਰੈਕਟਰ ਲਾਈਨ 'ਚ ਪਏ ਉਦੋਂ ਦੇ ਇਹਨਾਂ ਦੇ ਵਰਤਦੇ ਆ।
ਸਹੀ।
ਵਾਹ ਜੀ ਵਾਹ, ਠੀਕ ਹੈ ਜੀ।
ਇਹ ਯਾਰ ਵੀ ਜੋ ਕਹਿਤਾ ਨਾ ਬਰਾੜ ਸਾਹਿਬ ਨੇ ਉਹ ਕਰਦਾ।
ਜੀ ਜੀ ਜੀ।
ਬਰਾੜ ਸਾਹਿਬ ਦੱਸੋ ਪਰ ਕੋਈ।
ਰੇਟ ਰੂਟ ਦੱਸੀਏ ਜੀ ਇਹਦਾ।
ਹਾਂ, ਇੱਧਰ ਚੱਲ ਗਏ ਆਪਾਂ ਪਹਿਲਾਂ ਵੱਡੇ ਤੋਂ, ਇੱਧਰੋਂ ਆ ਜਾਓ, ਸ਼ੁਰੂ ਕਰਦੇ।
ਹਾਂਜੀ ਹਾਂਜੀ।
ਬਾਈ ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਟਰੈਕਟਰ ਖੜੇ ਆ ਜੀ, ਤੇ ਬਾਕੀ ਤੁਹਾਨੂੰ ਰੇਟ ਵਗੈਰਾ ਜਾਣਕਾਰੀ ਸਾਰੀ ਹੈ ਜਿਹੜੀ ਉਹ ਤੁਹਾਨੂੰ ਦਿੰਨੇ ਆ।
ਬਿਲਕੁਲ ਜੀ।
ਤੇ ਬਾਕੀ ਆਹ ਦੇਖੋ ਇੱਧਰਲੇ ਪਾਸੇ ਜੀ, ਤੇ ਟਰੈਕਟਰ ਦੇਖੋ, ਚੈੱਕ ਕਰੋ।
ਆਹ ਟਰੈਕਟਰ ਵਾਲੇ ਦਾ ਬੜਾ ਸ਼ਾਨਦਾਰ ਟਰੈਕਟਰ,
ਇਹ ਟਰੈਕਟਰ ਬਾਦਲ ਸਾਹਿਬ 2022 ਮਾਡਲ ਹੈ,
2022 ਮਾਡਲ,
ਨਵਾਂ ਹੀ।
ਬਿਲਕੁਲ ਨਵਾਂ ਟਰੈਕਟਰ ਹੈ, 400 ਘੰਟਾ ਚੱਲਿਆ ਹੋਇਆ, 4x4 ਦੇ ਵਿੱਚ 56 20 4 ਵੀਲ ਹੈ।
ਠੀਕ ਹੈ ਠੀਕ ਹੈ। ਕੀ ਕੀਮਤ ਹੈ ਇਹਦੀ?
ਇਹਦੀ ਛੋਟਾ ਜਿਹਾ ਰੇਟ ਹੈ ਬਾਦਲ ਸਾਹਿਬ 12 ਲੱਖ ਤੇ 65,000 ਰੁਪਈਆ।
12 ਲੱਖ 65 ਜੀ।
ਨਵਾਂ ਹੁਣੇ ਬੰਦ ਹੋ ਗਿਆ ਜੀ।
ਬੰਦ।
CRD ਜਾ ਕੇ ਲੋਕ ਵੱਧ ਵੀ ਮੰਗੀ ਜਾਂਦੇ। ਆਪਾਂ ਤੁਹਾਨੂੰ ਦੱਸਿਆ ਵੀ ਜਾਇਜ਼ ਮਾਰਜਨ ਦਾ ਕੰਮ ਕਰਨਾ ਹੈ।
ਅੱਛਾ, ਕਰੋਪੀ ਕਰੋਪੀ ਸਾਰੀ ਲੱਗੀ।
ਕਨੋਪੀ ਨਾਲ ਹੀ ਆਉਂਦੀ ਹੈ ਜੀ, ਇਹਦੇ ਕੰਪਨੀ ਦਾ ਸਾਰਾ ਆਉਂਦਾ ਜੀ ਇਹ ਫੁੱਲ ਟੌਪ ਮਾਡਲ ਚ ਆ ਗਿਆ ਜੀ।
ਜੀ
ਇਹ ਹੁਣ CRD ਹੋਣੇ ਕਰਕੇ ਨਾ ਇਹਨਾਂ ਦਾ ਰੇਟ ਥੋੜਾ ਜਿਹਾ ਵੱਧ ਗਿਆ, ਪਹਿਲਾਂ ਤਾਂ ਨਵੇਂ ਹੀ ਇੰਨੇ ਦੇ ਆਏ ਵੇ।
ਅੱਛਾ, ਇਹ ਟਾਇਰ ਵੀ ਨਾਲ ਦੀ ਆ।
ਸਭ ਕੁਝ 400 ਦਾ ਘੰਟਾ ਚੱਲਿਆ ਬਾਦਲ ਸਾਹਿਬ, ਜਮਾ ਨਵਾਂ ਟਰੈਕਟਰ ਆ, ਫਰੈਸ਼ ਹੈ।
ਓਕੇ।
ਬਾਈ ਨੂੰ ਕਹਿ ਦਿਖਾ ਦਿਓ ਮਾੜਾ ਜਿਹਾ ਨੇੜੇ ਕਰਕੇ, ਜੇ ਕਿਸੇ ਭੈਣ ਭਰਾ ਨੇ ਵੇਖਣਾ ਤਾਂ।
ਬਾਈ, ਨੇੜੇ ਹੋਈ ਕੈਮਰਾ ਮਾਰ ਕੇ ਦਿਖਾ ਦੀ ਸਾਰਾ ਟਰੈਕਟਰ, ਤੇ ਟਰੈਕਟਰ ਚਮਕਦਾ ਬਾਈ ਖੜਾ, ਤੁਸੀਂ ਦੇਖ ਸਕਦੇ ਹੋ, ਜਮਾਂ ਨਵਾਂ ਟਰੈਕਟਰ ਆ।
ਬਿਲਕੁਲ ਜੀ,
ਮੈਂ ਕਹਿੰਦਾ ਜੀ ਮਸਦੀ ਦੇ ਗਾਣਿਆਂ ਤਰ੍ਹਾਂ ਨਾ ਬੈਟਰੀ ਤਰ੍ਹਾਂ ਚਮਕਦਾ, ਬੈਟਰੀ ਤਰ੍ਹਾਂ।
ਬਿਲਕੁਲ ਬਿਲਕੁਲ।
ਜੀ ਜੀ ਜੀ। ਲਓ ਜੀ, ਅੱਗੇ ਆ ਗਿਆ ਜੀ, ਇਹ 36 30 ਆ ਗਿਆ।
ਅੱਗੇ ਆ ਗਈ 3630 2020 ਮਾਡਲ, ਬਹੁਤ ਮਾਰਕੀਟ ਹੈ ਜੀ ਇਹਦੀ।
ਇਹਦੀ ਮਾਰਕੀਟ ਬਹੁਤ ਆ ਜੀ, ਸਪੈਸ਼ਲ ਐਡੀਸ਼ਨ ਆ।
2020 ਮਾਡਲ ਸਪੈਸ਼ਲ ਐਡੀਸ਼ਨ ਹੈ, ਸਿਰਫ 800 ਘੰਟਾ ਚੱਲਿਆ ਡਾਕਟਰ ਸਾਹਿਬ, ਸਿਰਫ 800 ਘੰਟਾ, ਜਮਾ ਨਵੇਂ
ਸਿਰਫ 800 ਘੰਟਾ ਜੀ।
ਮੈਨੂੰ ਲੱਗਦਾ ਬਰਾੜ ਸਾਹਿਬ ਤੁਹਾਡੇ ਘਰ ਦਾ ਟਰੈਕਟਰ ਹੋਵੇ ਜਿਵੇਂ।
ਟਰੈਕਟਰ। ਨਹੀਂ, ਇਹ ਆਪਾਂ ਫਿਰ ਸ਼ੌਂਕ ਨਾਲ ਲਾ ਦਈਦੀ ਆ, ਇੱਥੋਂ ਸੁਣਨਾ ਇਹ ਲੱਗਦਾ। ਬਾਕੀ ਇੱਕ ਇਹ ਗੱਲ ਹੈ ਵੀ ਆਪਣੇ ਕੋਲੇ ਨਾ ਡਾਕਟਰ ਸਾਹਿਬ ਨਾ ਤਾਂ ਕਦੇ ਮੀਟਰ ਬੈਕ ਜ਼ਿੰਦਗੀ 'ਚ ਇਹ ਕੰਮ ਨਹੀਂ, ਬਿਲਕੁਲ ਜੋ ਚੀਜ਼ ਹੋਊਗੀ ਜੈਨੂਅਨ, ਅਗਲਾ ਗਰੰਟੀ ਯਾਰ ਏਜੰਸੀ ਜਾ ਕੇ ਚੈੱਕ ਕਰਾ ਲਿਆ ਆਪਣਾ ਟਰੈਕਟਰ, ਜੇ ਨਟ ਖੁੱਲਿਆ ਤਾਂ ਖੁੱਲਿਆ,
ਜੀ ਜੀ ਜੀ
ਰਿਕਾਰਡ, ਏਜੰਸੀ ਰਿਕਾਰਡ ਵਾਲੇ ਟਰੈਕਟਰ ਹੁੰਦੇ ਆ,
ਰਿਕਾਰਡ ਏਜੰਸੀ ਰਿਕਾਰਡ ਹੁੰਦਾ ਹੁਣ ਟਰੈਕਟਰਾਂ ਦਾ ਸਾਰਿਆਂ ਦਾ।
ਜੀ ਜੀ
ਏਜੰਸੀ ਰਿਕਾਰਡ। ਯਾਰ ਮੈਂ ਤੈਨੂੰ ਇੱਕ ਗੱਲ ਦੱਸ ਦਿਆਂ, ਬਰਾੜ ਸਾਹਿਬ ਨੇ ਨਾ ਤਾਂ ਕਹਿੰਦਾ ਠੱਗੀ ਮਾਰੀ ਆ, ਨਾ ਠੱਗੀ ਮਾਰਨ ਬਾਰੇ ਸੋਚਿਆ।
ਜੀ ਜੀ ਜੀ।
ਹਾਂ, ਇਹ ਗੱਲ ਬਾਈ ਦੀ
ਇੱਕ ਤਾਂ ਠੱਗੀ ਮਾਰਨਾ ਸੋਚਿਆ ਵੀ ਨਹੀਂ ਯਾਰ।
ਵਾਹ ਜੀ।
ਜ਼ਿੰਦਗੀ 'ਚ ਵੀ ਨਹੀਂ ਹੋਊਗੀ ਗੱਲ ਯਾਰ, ਇਹ
ਹਾਂ, ਕਿਉਂਕਿ ਬਾਈ ਜੀ ਇਹ ਖੁਦ ਜ਼ਿਮੀਂਦਾਰ ਹੈ, ਕੋਈ ਇਹਦਾ ਵਪਾਰ ਪੂਰ ਵਾਲੀ ਗੱਲ ਨਹੀਂ ਹੈਗੀ, ਇਹ ਆਪਦੇ ਪਰਿਵਾਰ ਵਾਲੀ ਗੱਲ ਹੈ ਇਹਦੀ।
ਜੀ
ਪਰਿਵਾਰ ਵਾਲੇ ਆਪਣੇ ਦਾ
ਤੇ ਫਿਰ ਇੱਕ ਮਿੰਟ ਯਾਰ, ਸਭ ਤੋਂ ਵੱਡੀ ਗੱਲ ਸੁਣੀ ਯਾਰ, ਕੋਈ ਬੰਦਾ ਜਿਹੜਾ ਠੱਗ ਹੁੰਦਾ ਨਾ, ਉਹ ਉਹਦਾ ਘਰ ਨਹੀਂ ਵਿਖਾਉਂਦਾ।
ਜੀ
ਆ ਮੇਰੇ ਘਰ ਤੇ ਮਰੀ ਇਹ ਘਰੇ ਖੜੇ ਆ,
ਨਹੀਂ ਵਿਖਾਉਂਦਾ, ਆਪਣੇ ਘਰੇ ਹੈ, ਆਪਣਾ ਘਰ ਤਾਂ ਨਹੀਂ ਹੁਣ ਆਪਾਂ ਮੰਨ ਲਓ ਇੱਕ ਟਰੈਕਟਰ ਆਪਾਂ।
ਜਿਹੜੇ ਬੰਦੇ ਨੇ ਲੈ ਕੇ ਜਾਣਾ ਟਰੈਕਟਰ ਯਾਰ ਉਹਦਾ ਘਰ ਦਿਖਾਊਗਾ ਯਾਰ।
ਜੀ ਜੀ ਜੀ
ਇਹ ਬੰਦੇ ਨੇ ਘਰ ਵਿਖਾਤਾ, ਜਿਹਨੇ ਠੱਗੀਆਂ ਮਾਰਨੀਆਂ ਯਾਰ ਉਹ ਤੁਰੇ ਜਾਂਦੇ ਮਾਰਦੇ ਹੁੰਦੇ ਆ।
ਸਹੀ ਗੱਲ ਹੈ ਬਾਦਲ ਸਾਹਿਬ।
ਹਲੇ ਘਰੇ ਨਹੀਂ ਸੱਦਾ ਹੁੰਦਾ, ਪਰਿਵਾਰ ਘਰੇ ਹੁੰਦਾ।
ਜੀ
ਅਸੀਂ ਤਾਂ ਹੁਣ ਜਿਹੜੇ ਬੰਦੇ ਸਾਡੇ ਨਾਲ ਦੁਰੇ ਬਾਦਲ ਸਾਹਿਬ ਜੁੜੇ ਹੋਏ ਆ
ਸੌ ਗੱਲ ਹੁੰਦੀ ਸੌ।
ਜੀ
25 ਸਾਲਾਂ ਤੋਂ, ਆ ਧੂੜਾ ਪੱਟ ਆ ਗਏ ਪੱਤਰਕਾਰ ਸਾਹਿਬ, ਇਹ ਦੱਸਣਗੇ ਹੁਣ ਥੋੜਾ ਜਿਹਾ ਆਪਣੇ ਬਾਰੇ, ਆਪਣੇ ਨਾਲ ਵਰਤੇ ਹੋਏ ਆ ਇਹ ਪੁਰਾਣੇ।
ਆ ਧੂੜਾ ਪੱਟ ਜੀ ਆ ਸਾਡੇ ਪੱਤਰਕਾਰ ਸਾਹਿਬ, ਇਹ ਦੱਸਣਗੇ। ਧੂੜਾ ਪੱਟ ਜੀ ਦੱਸੋ, ਦੱਸੋ ਜੀ ਧੂੜਾ ਪੱਟ।
ਮੈਂ ਅੱਜ ਤੋਂ ਕਈ ਸਾਲ ਪਹਿਲਾਂ ਇਹਨਾਂ ਕੋਲ ਆਇਆ ਸੀਗਾ ਤੇ ਮੈਂ ਇਹਨਾਂ ਤੋਂ ਟਾਇਰ ਇੱਕ ਵਾਰ ਟਰੈਕਟਰ ਲੈ ਕੇ ਗਿਆ ਜੀ।
ਜੀ
ਅੱਛਾ ਜੀ,
ਉਸ ਤੋਂ ਬਾਅਦ ਮੈਨੂੰ ਕਈ ਲਿਆਜੀਆਂ ਨੇ ਕਿਹਾ ਕਿੱਥੋਂ ਲਿਆਂਦਾ ਟਰੈਕਟਰ, ਮੈਂ ਕਿਹਾ ਬਰਾੜ ਸਾਹਿਬ ਤੋਂ ਲਿਆਂਦਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੋਈ ਕਿੰਨੇ ਹੀ ਟਰੈਕਟਰ ਦਵਾ ਚੁੱਕਿਆ ਮੈਂ। ਅੱਜ ਫੇਰ ਟਰੈਕਟਰ ਵੇਖਣ ਆਇਆ ਮੈਂ।
ਕੋਈ ਮੈਨੂੰ ਇਹ ਦੱਸੋ ਭਾਜੀ ਵੀ ਕੋਈ ਲਾਂਭਾ ਸਾਡਾ ਆਇਆ ਹੋਵੇ ਤੁਹਾਡੇ ਪ੍ਰਤੀ, ਤੁਹਾਡੇ ਫੋਨ ਤੇ ਪਹਿਲੇ ਬੋਲ ਤੇ ਚੀਜ਼ ਤੋਰ ਦਿੰਦੇ ਆ।
ਹਾਂਜੀ, ਨਾ ਅੱਜ ਤੱਕ ਕੋਈ ਨਹੀਂ। ਹਾਂਜੀ ਹਾਂ, ਉਹ ਨਹੀਂ,
ਹੋਰ ਕੋਈ ਇਹ ਦੱਸੋ ਵੀ ਕਦੇ ਜ਼ਿੰਦਗੀ 'ਚ ਕੋਈ ਸ਼ਿਕਾਇਤ ਆਈ ਹੋਵੇ ਜਾਂ ਕੋਈ ਸਾਡੇ ਵੱਲੋਂ ਕੋਈ ਟਰੈਕਟਰ ਮਾੜਾ ਦਿੱਤਾ ਹੋਵੇ?
ਨਾ ਨਾ, ਬਿਲਕੁਲ ਸਹੀ।
ਸਾਡੀ ਇਹੀ ਗੁਜ਼ਾਰਿਸ਼ ਹੈ ਸਾਰੇ ਜ਼ਿਮੀਂਦਾਰ ਸਾਰੇ।
ਅੱਛਾ, ਜੇ ਤੁਸੀਂ ਸਹੀ ਸੀਗੇ ਤਾਂ ਅਸੀਂ ਤਾਂ ਹੀ ਦੁਬਾਰਾ ਆ ਰਹੇ ਨਾ ਤੁਹਾਡੇ ਕੋਲ।
ਹਾਂ, ਉਹੀ ਤਾਂ ਗੱਲ ਵੀ ਇੱਕ ਸਾਡੀ ਇਹ ਗੁਜ਼ਾਰਿਸ਼ ਹੈ ਬਾਦਲ ਸਾਹਿਬ ਵੀ ਕੰਮ ਸਾਰੇ ਕਰਦੇ, ਚਲੋ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਸਾਡੀ ਤਾਂ ਇਹ ਬੇਨਤੀ ਹੈ ਵੀ ਜ਼ਿਮੀਂਦਾਰ ਦੀ ਕਮਾਈ, ਮੈਂ ਇਹ ਸੋਚਦਾ ਵੀ ਅਸੀਂ ਜਮਾਂ ਜ਼ੀਰੋ ਲੈਵਲ ਤੋਂ ਚੱਲੇ ਵੇ ਹਾਂ, ਵੀ ਸਾਰਿਆਂ ਨਾਲੋਂ ਔਖੀ ਹੈ, ਵੀ ਸਾਰਿਆਂ ਨਾਲੋਂ ਔਖੀ ਹੈ ਜ਼ਿਮੀਂਦਾਰ ਦੀ ਕਮਾਈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ ਹੈ। ਸੱਪ ਦੀ ਸਿਰੀ ਤੋਂ ਸੱਪ ਦੀਆਂ ਸਿਰੀਆਂ ਨੱਪ ਕੇ ਕਮਾਈ ਕੀਤੀ ਜੀ,
ਵੀ ਜਿਹੜਾ ਬੰਦਾ ਜੱਟ ਨਾਲ ਠੱਗੀ ਮਾਰਦਾ ਨਾ ਬਾਦਲ ਸਾਹਿਬ, ਉਹ ਬੰਦਾ ਅੱਗੇ ਨਹੀਂ ਵਗਦਾ, ਜ਼ਿੰਦਗੀ ਨਹੀਂ ਵੱਧਦਾ ਅੱਗੇ।
ਉਹ ਰੱਬ ਸਾਲਾ ਦਰਵੇਸ਼ ਨਾਲ ਠੱਗੀ ਮਾਰੀ।
ਮੈਂ ਵੇਖਿਆ ਇਹ,
ਅੱਛਾ, ਇਹ ਗੱਲ ਮੈਂ ਬਰਾੜ ਸਾਹਿਬ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਹੜੀ ਕਮਾਈ ਕਿਸਾਨੀ ਦੀ ਕਮਾਈ ਹੈ ਨਾ, ਉਹ ਬਹੁਤ ਔਖੀ ਕਮਾਈ।
ਹਾਂ, ਸਾਰੇ ਬੰਦੇ ਜੱਟ ਨੂੰ ਖਾਣ ਵਾਲੇ ਆ, A to Z ਖਾਣ ਵਾਲੀ, ਮਤਲਬ ਵੀ ਜੱਟ ਤੋਂ ਖਾਣਾ ਬਈ ਸਾਰਿਆਂ ਜੱਟ ਤੋਂ ਖਾਣਾ, ਹਰ ਇੱਕ ਨੇ ਕਮਾਈ ਦੇ ਫਸਲ ਤੇ ਹੁਣ ਜੱਟ ਨੇ ਲੀੜੇ ਕੱਪੜੇ ਵੀ ਲੈਣੇ ਆ ਤੇ ਟਾਇਰ ਵੀ ਤੁਹਾਡੇ ਪਾਉਣੇ ਆ।
ਹੈ, ਜੱਟ ਤੋਂ ਖਾਣਾ, ਹਾਂ ਸਹੀ ਸਹੀ। ਸਾਰਾ ਚੱਲਦਾ ਹੀ ਕਿਸਾਨੀ ਦੇ ਯਾਰ।
ਗੱਲ ਸੁਣ ਲਓ, ਬੈਟਰੀ ਧੋਣੀ ਆ, ਕਿੰਨੇ ਸਰਕਲ ਜੁੜੇ ਵੇ ਜ਼ਿਮੀਂਦਾਰ ਨਾਲ, ਕਿੰਨੇ ਜੁੜੇ ਵੇ, ਇਹ ਤਾਂ ਤੁਸੀਂ ਦੇਖਦੇ ਹੋਣਾ।
ਠੀਕ ਹੈ ਭਰਾ,
ਤਕਰੀਬਨ ਸਾਰਾ ਜ਼ਿਮੀਂਦਾਰੇ ਤੋਂ ਕੰਮ ਚੱਲਦਾ।
ਓਕੇ।
ਜਦੋਂ ਫਸਲ ਆਊਗੀ, ਫਸਲ ਤੇ ਉਮੀਦ ਹੁੰਦੀ ਹੈ।
ਆਪਣਾ ਕੰਮ ਹੀ ਰੌਣਕਾਂ ਹੀ ਬਾਜ਼ਾਰ ਨਾਲ
ਆੜ੍ਹਤੀਆਂ ਨੂੰ ਵੀ ਫਸਲ ਤੇ ਉਮੀਦ ਹੈ ਵੀ ਜੱਟ ਦੇ ਉਲਟਾ ਪੁਲਟੀ ਕਰੂਗਾ।
ਜੀ
100 ਲਿਮਟਾਂ ਬਣਾਈਆਂ, ਲਿਮਟਾਂ ਬੈਂਕਾਂ ਨੂੰ ਵੀ, ਸਾਰਿਆਂ ਨੂੰ ਵੀ ਜ਼ਿਮੀਂਦਾਰ ਤੋਂ ਅਸੀਂ ਇਹਨੇ ਵੀ ਜ਼ਿਮੀਂਦਾਰ ਜਿਉਂਦਾ ਰਵੇ, ਸਿੱਧੀ ਗੱਲ ਹੈ ਸਾਡੀ ਜ਼ਿਮੀਂਦਾਰ ਦੇ ਨਾਲ।
ਸਹੀ ਗੱਲ ਯਾਰ। ਤੇ ਮੇਰੀ ਗੱਲ ਸੁਣੋ ਮਿੱਤਰੋ, ਜੇ ਮੱਝ ਹੀ ਮਰ ਗਈ, ਆਪਾਂ ਹੀ ਚੱਚੜ ਆ, ਆਪਾਂ ਸਾਰੇ ਚੱਚੜ ਆ, ਤੇ ਜੱਟ ਆ ਮੱਝ, ਜੇ ਮੱਝ ਮਰ ਗਈ ਨਾ ਜੱਟਾ, ਫਿਰ ਚੱਚੜਾਂ ਦਾ ਮੁੱਲ ਨਹੀਂ ਪੈਂਦਾ, ਫਿਰ ਚੱਚੜ ਖਾਊ ਕਿੱਥੋਂ?
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਮੱਝ, ਹਾਂ, ਉਹੀ ਤਾਂ ਰੌਲਾ।
ਸਾਰੇ ਚਿੱਚੜ ਲੱਗੇ ਹੋਏ ਜੱਟ ਨੂੰ।
ਸਹੀ ਹੈ।
ਅੱਛਾ, ਇਹ ਰੇਟ ਕਿੰਨਾ ਇਹਦਾ?
ਇਹਦਾ ਰੇਟ ਰਹਿ ਗਿਆ ਸੀ ਦੱਸਣ ਵਾਲਾ।
ਰੇਟ ਕਿੰਨਾ ਜੀ?
Daudhar ਸਾਹਿਬ, ਜਮਾਂ ਨਵਾਂ ਟਰੈਕਟਰ, 800 ਘੰਟਾ ਜੈਨੂਨ ਚੱਲਿਆ, ਸਾਰਾ ਤੁਹਾਡੇ ਸਾਹਮਣੇ ਸਮਾਨ ਨਾਲ ਭਰਿਆ ਪਿਆ ਟਰੈਕਟਰ, ਜਮਾਂ ਨਵਾਂ ਟਰੈਕਟਰ ਹੈ ਬਿਲਕੁਲ।
ਜੀ ਜੀ ਜੀ, ਜਮਾ ਨਵਾਂ।
ਬੰਦਾ ਯਾਰ ਬਿਨਾਂ ਸਾਈ ਤੋਂ ਟਰੈਕਟਰ ਲੈ ਜੇ ਮੇਰਾ, ਮੈਂ ਆਪਾਂ ਪਹਿਲਾਂ ਹੀ ਤੁਹਾਨੂੰ ਦੱਸਦਾ ਵੀ 6 ਮਹੀਨੇ ਦਾ ਮੇਰੀ ਵੈਸੇ ਹੀ ਗਰੰਟੀ ਹੈ,
ਅੱਛਾ ਜੀ ਜੀ,
6 ਮਹੀਨੇ ਗਰੰਟੀ।
6 ਮਹੀਨੇ ਮੇਰੀ ਫੁੱਲ ਗਰੰਟੀ ਬਾਦਲ ਸਾਹਿਬ।
ਲੈ ਬੱਲੇ ਬੱਲੇ
6 ਲੋਕੀ ਹਫਤਾ, ਲੋਕੀ ਮੰਡੀ ਤੇ ਨਾ ਘੰਟੇ ਦੀ ਗਰੰਟੀ ਨਹੀਂ ਲੈਂਦੇ, ਮੇਰਾ ਟਰੈਕਟਰ ਕੋਈ ਵੀ ਲੈ ਜੇ 6 ਮਹੀਨੇ ਤੱਕ ਵੀ ਵਾਲੇ, ਹਾਂ ਤੋੜੇ ਭੰਨੇ ਨਾ, ਗਰਮ ਨਾ ਕਰੇ, ਮੈਨੂੰ ਆ ਕੇ ਕਹਦੇ ਵੀ ਤੇਰੇ ਟਰੈਕਟਰ 'ਚ ਆਹ ਨੁਕਸਾ, ਮੈਂ ਜ਼ਿੰਮੇਵਾਰ ਬੈਠਾ,
6 ਮਹੀਨੇ ਦੀ ਗਰੰਟੀ। ਹੂੰ ਹੂੰ ਜੀ, ਵਾਹ ਜੀ ਵਾਹ।
ਬੱਲੇ, ਉਹ 6 ਮਹੀਨੇ ਦੀ ਗਰੰਟੀ।
ਲਓ ਜੀ, 6 ਮਹੀਨੇ ਦੀ ਗਰੰਟੀ ਦਿੰਦੇ ਆ ਜੀ।
ਹਾਂਜੀ,
ਜ਼ਿੰਮੇਵਾਰੀ ਆ। ਆਪਾਂ ਟਰੈਕਟਰ ਦੇ ਦਿੰਦੇ ਆ ਬੰਦੇ ਨੂੰ, ਸੁਣ ਲਓ ਗੱਲ, ਬੰਦੇ ਲੋਨ ਕਰਾ ਕੇ ਸਾਰੀ ਪੇਮੈਂਟ ਆਏ ਬਿਨਾਂ ਟਰੈਕਟਰ ਨਹੀਂ ਦਿੰਦੇ। ਮੰਨ ਲਓ ਆਹ ਟਰੈਕਟਰ 8 ਲੱਖ ਦਾ, 775 ਦਾ ਆਪਣਾ ਰੇਟ ਹੈ ਇਹਦਾ, ਮੰਨ ਲਓ ਇਹਦਾ 6 ਲੱਖ ਦਾ ਤੇ ਲੋਨ ਹੁੰਦਾ, 1,75,000 ਲੈ ਕੇ ਮੈਂ ਟਰੈਕਟਰ ਦੇ ਦੂੰਗਾ, ਮੈਂ ਲੋਨ ਦੀ ਪੇਮੈਂਟ ਆਪੇ ਲੈ ਲੂੰਗਾ ਬੈਂਕ ਤੋਂ, ਵੀ ਉਹ ਤੇ 15-20 ਦਿਨ ਲੱਗ ਜਾਣੇ, ਨਹੀਂ ਲੋਨ
ਹੂੰ
ਸਿੰਬਲ ਸਹੀ ਹੋਏ ਬੰਦੇ ਦਾ।
ਸਿਬਲ ਸਰਕਾਰ ਸਹੀ ਹੋਵੇ, ਫਾਈਲ ਭਰਾ ਕੇ ਮੇਰੇ ਨਾਲ ਉਹ ਲੈ ਜੇ ਟਰੈਕਟਰ, ਆਪਣੀ ਇਹ ਜ਼ਿੰਮੇਵਾਰੀ ਹੈ।
ਬੱਲੇ ਬੱਲੇ, ਇਦੋਂ ਵੱਡੀ ਗਰੰਟੀ ਕੀ ਹੋਊਗੀ ਯਾਰ?
ਜੀ,
ਹਾਂ, ਉਹ ਨਹੀਂ ਗੱਲ। ਅੱਗੇ ਆ ਗਿਆ ਜੀ 855 2022 ਦੇ ਮਾਰਕੇ ਤੋਂ ਸਾਹਿਬ, 23 ਮਾਡਲ ਹੈ ਇਹ ਤੇ
ਅੱਛਾ,
2023 23 ਮਾਡਲ ਆ, 22 ਦੇ ਮਾਰਕ।
ਹਾਂ 23 ਚ ਨਿਕਲਿਆ। ਹਾਂ, ਜਮਾ ਨਵਾਂ ਟਰੈਕਟਰ, 300 ਘੰਟਾ ਚੱਲੇ, MRF ਟਾਇਰਾਂ ਦੇ ਉੱਤੇ ਉਵੇਂ ਲਿਖਿਆ ਹੋਇਆ, ਦਿਖਾ ਦੇ ਬਾਈਆਂ ਨੂੰ,
ਠੀਕ ਹੈ, ਕਾਪੀ 23 ਚ ਬਣੀ ਵੀ ਆ
ਮੋਹਰਾਂ ਲੱਗੀ।
ਜਮਾ ਨਵਾਂ ਟਰੈਕਟਰ ਬਾਦਲ ਸਾਹਿਬ, ਹਜੇ ਨਹੀਂ ਪੰਨੇ ਵੀ ਨਹੀਂ ਲੱਥੇ।
ਹਾਂਜੀ ਹਾਂਜੀ, ਵਾਕਈ ਬਾਕੀ ਬਈ ਸਵਰਾਜ ਸਵਰਾਜ ਹੀ ਹੈ ਯਾਰ, ਇਹ ਵੀ ਸ਼ਾਨ ਆ ਸਵਰਾਜ ਦੀ ਯਾਰ।
3 ਸਪੀਡ ਹੈ, 3 ਸਪੀਡ ਹੈ ਇਹ, ਟੌਪ ਵਾਲਾ ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ, ਜੈਨੂਅਨ 300 ਕੁਛ ਘੰਟੇ ਚੱਲਿਆ ਹੋਇਆ।
ਜੀ। ਜੀ, ਕੀ ਰੇਟ ਕੀ ਹੈ ਜੀ ਇਹਦਾ?
ਇਹਦਾ 7,65,000 ਲੈਣ ਦੇਣ ਵਾਲਾ ਰੇਟ ਹੈ, ਯੈਸ ਨੋ ਵਾਲਾ ਹੀ ਹੈ ਜੀ।
ਲਓ ਜੀ, 7,65,000 ਰੁਪਈਆ ਰੇਟ ਆ ਤੁਹਾਡਾ
ਇੱਕ ਇਹ ਬੇਨਤੀ ਹੈ ਮੇਰੇ ਭਰਾਵਾਂ ਨੂੰ ਵੀ ਮੈਂ ਰੇਟ ਫਾਲਤੂ ਨਹੀਂ ਮੰਗਦਾ, ਸਾਡੇ ਬੰਦੇ ਵੀ ਆਨੇ ਵੀ ਰੇਟ ਤੂੰ ਓਨਾ ਹੀ ਮੰਗਦਾ, ਮੁੜ ਕੇ ਅੜ ਜਾਂਦਾ।
ਜੀ।
ਵੀ ਬੇਨਤੀ ਹੈ ਭਰਾਵਾਂ ਨੂੰ ਵੀ ਅਸੀਂ ਰੇਟ ਫਾਲਤੂ ਨਹੀਂ ਮੰਗਦੇ, ਮੇਰਾ ਬਈ ਆ ਕੇ ਕੰਪੈਲ ਨਾ ਕਰਿਆ ਕਰੋ ਵੀ ਇੰਨੇ ਮੰਗੇ ਸੀ, ਮੰਗਣ ਨੂੰ ਹੁਣ 8 ਲੱਖ ਮੰਗ ਲੈਣੇ, ਫਿਰ ਅਗਲਾ ਕਹੂ ਘਟਾ ਲਓ, ਮਾਨਤਾਨ ਕਰੋ, ਵੀ ਐਵੇਂ ਫਾਲਤੂ ਮੰਗਣ ਦਾ ਕੀ ਫਾਇਦਾ ਯਾਰ।
ਗੱਲ ਸੁਣ ਇਹ ਸੁਖਦੇਵ ਹੈ ਬਾਈ। ਹੈ
ਬਾਈ ਸੁਖਦੇਵ ਮੇਰਾ ਪਾਰਟਨਰ ਹੈ, ਬਾਈ ਸੂਰੇ ਵਾਲਾ ਪਿੰਡ ਹੈ, ਇਹ ਮੇਰਾ ਭਰਾ ਹੈ ਵੱਡਾ, ਤੇ ਅਸੀਂ ਦੋਨੇ ਇਕੱਠੇ ਸਾਲ ਹੋ ਗਿਆ ਸਾਨੂੰ ਹੁਣ ਪਾਰਟਨਰਸ਼ਿਪ ਕਰੀ ਨੂੰ, ਪਹਿਲਾਂ ਹੀ ਸਾਡਾ ਪਹਿਲਾਂ ਤੋਂ ਸਾਡਾ ਪ੍ਰੇਮ ਪਹਿਲਾਂ ਤੋਂ ਬਹੁਤ ਜ਼ਿਆਦਾ
ਜੀ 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 ਜੀ,
ਪਿਆਰ ਪਹਿਲਾਂ ਤੋਂ ਹੀ ਹੈ,
ਪਿਆਰ ਪਹਿਲਾਂ ਤੋਂ ਘਰ ਵਾਲੀ ਗੱਲ ਹੀ ਹੈ। ਫਿਰ ਅਸੀਂ ਇਕੱਠੇ ਦੋਨੇ ਜਾਂਦੇ ਸੀ ਤੇ ਅਸੀਂ ਇਹ ਕਿਹਾ ਫਿਰ ਚੱਲ ਕੰਮ ਇਕੱਠੇ ਹੀ ਕਰ ਲਈਏ।
ਸਿਆਣੀ ਗੱਲ, ਸਿਆਣੀ।
ਹਾਂ
ਇਹ ਇੱਕ ਇੱਕ ਹੁੰਦਾ, ਦੋ 11 ਹੁੰਦੇ।
ਅੱਗੇ ਆ ਗਿਆ ਜੀ ਫੌਜ।
ਹਾਂ, ਅੱਗੇ ਆ ਗਿਆ ਜੀ 3630 2022 ਮਾਡਲ।
ਫੇਰ ਆ ਗਿਆ ਇਹ। ਠੀਕ ਹੈ ਜੀ।
2022 ਮਾਡਲ।
22 ਮਾਡਲ ਹੈ ਇਹ, ਸਪੈਸ਼ਲ ਐਡੀਸ਼ਨ ਹੈ, 660 ਘੰਟੇ ਚੱਲਿਆ ਹੋਇਆ ਬਾਦਲ ਸਾਹਿਬ।
ਤਾਂ ਬਰਾੜ ਸਾਹਿਬ, ਕੋਈ ਰੰਗ ਰੂੰਗ ਕਰਾਇਆ ਕਿ ਨਵੇਂ ਆ?
ਨਾ ਕਿਤੇ ਯਾਰ ਉਦਾਂ ਦਾ ਮੈਂ ਤੁਹਾਨੂੰ ਦੱਸਾਂ ਵੀ ਜੇ ਗਿੱਠ ਵੀ ਹੋਊ ਤਾਂ ਆਪਾਂ ਦੱਸ ਕੇ ਦੇਵਾਂਗੇ।
ਅੱਛਾ ਜੀ,
ਉਹਦਾ ਤੂੰ ਰੰਗ ਵਾਲਾ ਤਾਂ ਭੁੱਲ ਜਾ ਵੀ ਆਪਣਾ ਜੇ ਗਿੱਠ ਵੀ ਪੇਂਟ ਹੋਊਗਾ ਆਪਾਂ ਦੱਸ ਕੇ ਦੇਣਾ, ਆਪਾਂ ਉਹ ਜਿਹਾ ਕੰਮ ਹੀ ਨਹੀਂ ਕਰਨਾ ਯਾਰ।
ਵਾਹ ਜੀ ਵਾਹ।
ਜਿਹੜੇ ਹੈਗੇ ਮੈਂ ਵੀਡੀਓ 'ਚ ਵੀ ਦੱਸ ਦਿੰਦਾ ਵੀ ਆਹ ਟਰੈਕਟਰ ਤੇ ਵੀ ਇੰਨਾ ਰੰਗ ਵੱਜਿਆ ਹੋਇਆ
ਲਓ ਜੀ,
ਸਮਝ ਟਰੈਕਟਰ ਆ ਵੀ ਨਵਾਂ।
ਦੋਦਰ ਸਾਹਿਬ। ਇਹਦਾ ਹੁਣ ਦੱਸ ਦੇ ਮਾੜਾ ਜਿਹਾ ਰੇਟ ਰੂਟ ਤਾਂ ਅਗਲੇ ਪੁੱਛਣਗੇ ਭਰਾ ਆਪਣੇ।
ਹਾਂ, ਪੁੱਛੋ, ਦੱਸੋ ਦੱਸੋ।
ਇਹ 2022 ਮਾਡਲ ਹੈ ਦੋਦਰ ਸਾਹਿਬ, ਜਮਾਂ ਨਵਾਂ ਟਰੈਕਟਰ, 600 ਘੰਟਾ ਚੱਲਿਆ, 8.25 ਲੱਖ ਰੁਪਈਆ ਡਿਮਾਂਡ ਹੈ ਜੀ ਇਹਦੀ, ਹਲਕਾ ਫੁਲਕਾ ਮਾਨਤਾਨ ਹੋ ਜਾਊਗਾ।
ਕਿੰਨਾ ਰੇਟ ਹੈ ਜੀ? ਹਾਂਜੀ, 8.25 ਲੱਖ। ਲਓ ਜੀ,
ਅੱਛਾ, ਆਹ ਤਾਂ ਬਰਾੜ ਸਾਹਿਬ ਕਿਸੇ ਟਾਈਮ ਤੁਹਾਡੇ ਕੋਲ ਏਜੰਸੀ ਰਹੀ ਹੈ ਜੀ, ਬੜੇ ਕਾਰਨਾਮੇ ਕੀਤੇ ਟਰੈਕਟਰ ਨੇ,
ਹਾਂ ਰਹੀ ਹੈ ਜੀ, ਮੁਕਤਸਰ ਰਹੀ ਹੈ ਜੀ। ਬਹੁਤ ਬਹੁਤ
ਬੜੀ ਸੈਰ ਕਰਾਈ ਜਿਹੜੇ ਯਾਰ, ਬੜੀ ਘੈਂਟ ਏਜੰਸੀ।
ਬਹੁਤ।
ਅੱਛਾ ਹਾਂਜੀ,
ਇਹ 2021 ਮਾਡਲ ਹੈ ਜੀ, ਇਹ 60 HP ਚ ਹੈ ਜੀ, ਇਹ ਬੰਦ ਹੋ ਗਏ ਹੁਣ ਬਾਦਲ ਸਾਹਿਬ।
21 ਮਾਡਲ
ਇਹ ਵੀ ਬੰਦ ਹੋ ਚੁੱਕੇ ਟਰੈਕਟਰ ਸਾਰੇ ਹੀ, ਜਿਹੜੇ ਮੰਨ ਲਓ ਆਹ
ਆ ਬੰਦ ਹੋ ਗਿਆ।
ਇਹ ਬਾਅਦ ਵਿੱਚ
ਅੱਛਾ,
ਇਹ ਆਪਣੇ ਕੋਲੇ ਸਾਰੇ ਐਡੀਸ਼ਨ ਦੀ ਥਾਂ ਤੇ ਹੁਣ 49
ਨਵੀਂ
ਸਾਲਾ ਪਰ ਹੀਰੇ ਖੜੇ ਤੇਰੇ ਕੋਲੇ, ਇਹ ਹੀਰੇ ਖੜੇ ਸਾਰੇ।
HP ਆ ਗਏ। ਹੀਰੇ ਹੀਰੇ ਸਿਉਣੇ ਯਾਰ, ਜਿਹੜਾ ਬੰਦਾ ਲੈ ਗਿਆ 24, ਹਾਂ ਦੂਜਾ ਆ ਗਿਆ ਨਾ ਨਵੀਂ ਸ਼ੋਅ 'ਚ, ਨਵੀਂ ਸ਼ੋਅ 'ਚ ਆ ਗਿਆ, ਜਿਹੜੀ ਸ਼ੋਅ ਗੋਲ ਉਹਨੂੰ ਪਸੰਦ ਨਹੀਂ ਕਰਦੇ ਲੋਕ।
ਨਹੀਂ, 800 ਦੇ ਬੰਦ ਹੋ ਗਿਆ, ਸਟਾਰ ਵਾਲਾ ਆ ਗਿਆ। ਆਹ ਸੋਹਣੀ ਸੀ,
ਇਹ 24 ਕੈਰਟ ਸਾਰੇ ਖੜੇ ਆ।
ਜੀ।
ਇਹ ਸਹੀ ਹੈ।
ਹਾਂ
ਇਹਦਾ ਰੇਟ ਦਾ
ਬਰਾੜ ਸਾਹਿਬ, ਤੂੰ ਖੁਦ ਚੋਰੀ ਕਰ ਰਿਹਾ ਯਾਰ, ਸਹੀ ਹੈ, ਜੋ ਦਿਲ ਦਾ ਸਾਫ ਬੰਦਾ ਯਾਰ,
ਚਲੋ ਧੰਨਵਾਦ ਆ ਤੁਹਾਡੇ ਭਰਾਵਾਂ ਦਾ, ਬਸ ਪਿਆਰ ਹੀ ਚਾਹੀਦਾ ਬਾਦਲ ਸਾਹਿਬ ਯਾਰ।
ਜੀ
ਯਾਰਾਂ ਦਾ ਯਾਰ ਹੈ।
ਇਹ 2021 ਮਾਡਲ ਹੈ ਜੀ, ਪਾਵਰ ਮਿਕਸ, ਜਮਾ ਨਵਾਂ ਟਰੈਕਟਰ ਹੈ, 60 HP ਵਾਲਾ।
ਜੀ
ਉਹ ਸਟਿੱਕਰ ਦੀ ਮਾੜੀ ਝਾਤੀ ਮਰਾ ਦੀ, ਕਈ ਬੰਦੇ ਕਹਿੰਦੇ ਕਿੰਨੀ ਪਾਵਰ ਹੈ। 60 HP ਵਾਲਾ ਟਰੈਕਟਰ ਹੈ ਜੀ, ਪਾਵਰ ਮਿਕਸ F19, F19 ਹੈ ਬਾਦਲ ਸਾਹਿਬ।
ਕੰਪਨੀ ਨੂੰ ਲੱਗਿਆ ਹੋਣਾ ਜੀ। company ਨੂੰ ਲੱਗਿਆ ਹੋਣਾ।
ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਆਏ, F27, F19 ਹੈ, F19 ਹੈ ਜੀ।
ਅੱਛਾ ਅੱਛਾ, ਇਹ ਉਂਝ ਵੀ ਯਾਰ ਫੋੜ ਫੋੜ ਸੀ ਨਾ, ਸਹੀ ਮੈਨੇ ਤਾਂ ਹੈਂ, ਘਰੇ ਖੜਾ ਨੀਲਾ ਫੋੜ ਨਹੀਂ।
ਜਮਾ ਨਵਾਂ ਟਰੈਕਟਰ, 705 ਘੰਟੇ ਚੱਲਿਆ। ਹਾਂ ਫੋਰਡ ਤੋਂ ਬਣਿਆ ਇਹ। ਤੇ ਇਹਦੀ ਰੇਟ ਦੋਦਰ ਸਾਹਿਬ 7,25,000 ਰੁਪਈਆ, ਹਲਕਾ ਫੁਲਕਾ ਮਾਨ ਹਾਂ ਹਲਕਾ ਫੁਲਕਾ ਮਾਨ ਸਨਮਾਨ ਕਰ ਦਿਆਂਗੇ ਆਪਾਂ ਇਹਦਾ।
7,25,000 ਰੁਪਏ ਰੇਟ ਆ ਜੀ ਇਹਦਾ ਜੀ। ਜੀ ਜੀ ਜੀ। ਅੱਗੇ ਆ ਗਏ ਜੀ ਇਧਰਲੇ ਪਾਸੇ ਫਾਰਮ ਟਰੈਕ ਫਿਰ।
ਅੱਗੇ ਆ ਗਿਆ ਫਾਰਮ ਟਰੈਕ 65 ਜੀ, ਬਹੁਤ ਹੀ ਸ਼ਾਨਦਾਰ ਟਰੈਕਟਰ ਹੈ ਜੀ, 9 ਮਾਡਲ ਹੈ ਇਹ ਬਾਦਲ, 9 ਮਾਡਲ ਹੈ।
ਵਾਹ ਜੀ ਵਾਹ। ਅੱਛਾ ਜੀ
ਟਰੈਕਟਰ ਦੀ ਕੰਡੀਸ਼ਨ ਵੇਖੋ ਤੁਸੀਂ, ਵੇਖ ਕੇ ਅਗਲਾ ਕਹੂਗਾ ਵੀ
ਵਾਕਈ ਸਹੀ ਗੱਲ ਹੈ, ਕੱਲਾ ਇਹ ਧਾਕੜ, ਕੱਲਾ ਨਾਂ ਦਾ ਧਾਕੜ ਨਹੀਂ। ਮੜਾ ਇੱਧਰ ਕੈਮਰਾ ਕਰਿਓ, ਵਾਕਈ ਧਾਕੜ, ਕੱਲੇ ਨਾਂ ਦਾ ਧਾਕੜ ਨਹੀਂ ਗਾ,
ਧਾਕੜ ਊਂ ਹੀ ਧਾਕੜ ਹੈ, ਬਹੁਤ ਧਾਕੜ ਨਹੀਂ, ਇਹ ਵੀ ਧਾਕੜ ਹੈ ਜੀ।
ਜੀ।
ਵਾਕਈ ਧਾਕੜ ਚੀਜ਼ ਹੈ ਬਰਾੜ ਸਾਹਿਬ।
ਬਹੁਤ ਸ਼ਾਨਦਾਰ ਚੀਜ਼ ਹੈ ਤੇ ਬਹੁਤ ਸਾਫ ਟਰੈਕਟਰ ਬਾਦਲ ਸਾਹਿਬ। 9 ਮਾਡਲ ਦੀ ਕੰਡੀਸ਼ਨ ਵੇਖੋ ਟਰੈਕਟਰ ਦੀ ਤੁਸੀਂ, ਬਾਡੀ ਲਾਈਨ ਤੇ ਕੀ, ਜਮਾ ਨਵਾਂ ਟਰੈਕਟਰ ਹੈ ਜੀ।
ਲੈ ਮੈਂ ਪਿਆ ਯਾਰ, ਜਿਵੇਂ ਬਰਾੜ ਸਾਹਿਬ ਤੂੰ ਚੌਂਕੀ ਜਾਂਦਾ ਨਾ, ਉਹ ਆ ਟਰੈਕਟਰ ਚੌਂਕੀ ਜਾਂਦਾ। ਨਹੀਂ, ਗੱਲ ਸਹੀ ਹੈ ਬਰਾੜਾ, ਜਿਵੇਂ ਤੇਰੇ ਜਵਾਨੀ ਚਮਕਦੀ ਹੋਵੇ, ਇਹ ਤੇ ਚਮਕੀ ਜਾਂਦੀ ਹੈ।
ਨਹੀਂ ਠੀਕ ਹੈ ਜੀ,
ਇਹ ਕੀ ਰੇਟ ਆ ਜੀ ਇਹਦਾ?
ਭਰਾਵਾਂ ਦੇ ਨਾਲ ਹੀ ਹੈ ਜੀ। ਇਹਦਾ 3,45,000 ਛੋਟਾ ਜਿਹਾ ਰੇਟ ਹੈ, 9 ਮਾਡਲ ਹੈ ਜੀ, ਨਵੇਂ ਟਾਇਰ ਹੈ, ਬਿਲਕੁਲ ਨਵਾਂ ਟਰੈਕਟਰ, ਇੰਜਨ ਗੇਅਰ
ਜੀ ਜੀ
ਬਹੁਤ ਥੋੜੀ ਕੀਮਤ ਹੈ, 3,45,000।
ਦਾ ਛੋਟੇ ਫਿਰ ਇਹਨਾਂ ਨੇ ਮਾਡਲ ਦੇ ਹਿਸਾਬ ਨਾਲ ਜੀ। ਪਰ ਟਰੈਕਟਰ ਇਹ ਕੰਮ ਭਾਵੇਂ ਬਾਦਲ ਸਾਹਿਬ ਇਹ ਕੰਮ ਪਤਾ ਕਿੰਨਾ ਕੰਮ ਇਹ ਕਰੂਗਾ 10 ਲੱਖ ਵਾਲੇ ਜਿੰਨੇ, ਕਿਉਂ ਇਹ 65 HP ਚ ਹੈ, 65 HP ਚ ਟੌਪ ਵਾਲਾ ਮਾਡਲ ਹੈ, ਵੱਡੀਆਂ ਟੂਬਾਂ ਵਾਲਾ, ਮਗਰ ਉਹਦਾ ਖੁੱਲਦੇ ਨਹੀਂ ਇਹ, ਤੇਲ ਬ੍ਰੇਕਾਂ ਰਿਵਰਸ PTO top ਵਾਲਾ ਮਾਡਲ।
ਅੱਛਾ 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 ਅੱਛਾ, ਠੀਕ। ਮੈਂ ਹੁਣ ਕੈਮਰਾਮੈਨ ਨੂੰ ਕਹੂੰਗਾ ਮਾੜਾ ਬੋਰਡ ਤੇ ਮਾਰਦੇ ਆ, ਨੰਬਰ ਵੀ ਆ ਗਏ ਵਿੱਚ ਬੋਰਡ ਤੇ, ਤੇ ਸਾਰਾ ਕੁਝ ਆ ਗਿਆ।
ਮਾਰ ਦੇ ਝਾਤੀ ਮੜੀ।
ਬਾਈ ਦਾ ਘਰ ਦੀ ਐਡਰੈਸ ਵੀ ਆ ਗਿਆ, ਪਿੰਡ ਵੀ ਆ ਗਿਆ।
ਹਾਂ
ਅੱਛਾ, ਆਹ ਖੜਾ BKT ਟਾਇਰਾਂ ਵਾਲਾ।
BKT ਇਹ ਜਿਹੜੀ ਤੁਸੀਂ ਮਸ਼ਹੂਰੀ ਕਰਦੇ ਹੋ, ਇਹ BKT ਦੇ ਟਾਇਰਾਂ ਵਾਲਾ ਹੈ ਜੀ।
ਹਾਂਜੀ ਹਾਂਜੀ, ਇਹ BKT
ਇਹਦੇ ਨਾਲ ਹੀ ਆਉਂਦੇ ਕੰਪਨੀ ਚੋਂ ਬਾਦਲ ਸਾਹਿਬ BKT ਦੇ।
ਹਾਂ, ਪਤਾ ਮੈਨੂੰ, ਨਾਲ ਆਉਂਦੇ ਕੋਈ 56 20।
5620 ਹੈ ਜੀ ਇਹ, 5620 20 ਦੇ ਮਾਰਕੇ ਹੈ ਤੇ ਕਾਪੀ 21 ਦੀ ਹੈ ਜੀ।
ਅੱਛਾ, 20 ਦੇ ਮਾਰਕ।
20 ਮਾਡਲ ਹੈ ਮੰਨ ਕੇ,
21 ਦੀ ਕਾਪੀ ਆ ਜੀ।
ਅੱਛਾ,
ਜਮਾ ਨਵਾਂ ਟਰੈਕਟਰ ਹੈ ਜੀ ਬਿਲਕੁਲ।
ਫਿਰ 21 ਹੋ ਗਿਆ, ਫਿਰ 20 ਕੀ ਰਹਿ ਗਿਆ?
ਹਾਂ, 1000 ਘੰਟਾ ਚੱਲਿਆ ਵਾ ਸਿਰਫ।
ਜੀ
ਮਾਡਲ ਦਾ ਕਾਪੀ ਤੋਂ ਹੀ ਜਾਣਾ ਨਾ ਆਪਣੇ।
ਹਾਂ, ਮਾਡਲ ਤੇ ਫਿਰ ਦੱਸਣਾ ਪੈਂਦਾ ਯਾਰ।
ਹੁਣ ਆਪਣਾ ਯਾਰ ਸਰਟੀਫਿਕੇਟ ਤੋਂ ਹੀ ਚੱਲਦਾ ਕੰਮ
ਜੀ
ਹਾਂ, ਸਹੀ ਗੱਲ ਹੈ, ਚੱਲਦੀ ਹੈ ਜੀ, ਚੱਲੂਗਾ ਜੀ, ਸਹੀ ਹੈ ਜੀ।
ਵੀ ਆਪਣੀ ਡੇਟ ਆਫ ਬਰਥ ਆਧਾਰ ਕਾਰਡ ਤੋਂ ਚੱਲਦੀ ਹੈ ਨਾ, ਉਵੇਂ ਇਹ ਕਾਪੀ ਤੋਂ ਚੱਲੂ। 21 ਹੈ ਸਹੀ ਮੈਨੇ।
ਜੀ।
ਜਮਾ ਨਵਾਂ ਟਰੈਕਟਰ ਹੈ ਜੀ ਬਾਦਲ ਸਾਹਿਬ।
ਇਹਦੀ ਕੀ ਕੀਮਤ ਹੈ?
ਇਹਦੀ ਕੀਮਤ ਸਿਰਫ ਆਪਾਂ ਲੈਣ ਦੇਣ ਵਾਲਾ ਰੇਟ ਆ ਛੋਟਾ ਜਿਹਾ, 8,75,000 ਰੁਪਈਆ। ਮੰਗਣ ਨੂੰ 9 ਮੰਗ ਲਓ, 9.25 ਮੰਗ ਲਓ।
8,75,000 ਰੁਪਇਆ। ਲਓ ਜੀ।
8,75,000 ਦੀ ਕੀਮਤ ਹੈ ਤੇ ਬਹੁਤ ਵਧੀਆ ਸ਼ਾਨਦਾਰ ਟਰੈਕਟਰ।
ਜਮਾ ਨਵਾਂ ਟਰੈਕਟਰ ਹੈ ਯਾਰ, ਜਮਾ ਨਵਾਂ ਟੌਪ ਵਾਲਾ ਮਾਡਲ ਹੈ, 65 HP ਦੇ ਵੀ ਬੰਦ ਹੋ ਗਏ।
ਇਹ ਦੱਸੀ ਜਾਂਦਾ ਯਾਰ। ਇਹ ਯਾਰ ਬੰਦੇ ਦੀ ਤੋਰ ਉਹਦੇ ਬੂਟਾਂ ਨਾਲ ਬਣਦੀ ਹੈ ਤੇ ਇਹਦੇ ਟਾਇਰ ਹੀ BKT ਦੇ ਦੀ ਟੌਰ ਹੀ ਵੱਖਰੀ ਹੈ।
ਹਾਂ, ਸਹੀ ਗੱਲ ਹੈ ਜੀ,
ਨਹੀਂ ਗੱਲ ਬੰਦੇ ਦੀ ਟੌਰ ਬੂਟਾਂ ਨਾਲ ਬਣਦੀ, ਕੱਪੜੇ ਲੀੜੇ ਨਾਲ ਬਣਦੀ ਹੈ।
ਸਹੀ ਹੈ ਜੀ, ਸਹੀ ਹੈ।
ਅੱਗੇ ਆ ਗਿਆ ਜੀ ਫਾਰਮ ਸਵਰਾਜ ਜੀ।
ਅੱਗੇ ਆ ਗਿਆ 744, 2012 ਮਾਡਲ ਹੈ ਜੀ। 12 ਮਾਡਲ, ਕੰਡੀਸ਼ਨ ਵੇਖ ਲੈ ਜੀ ਬਾਦਲ ਸਾਹਿਬ ਕਿੱਡੀ ਵਧੀਆ, ਪੂਰਾ ਸਾਫ ਹੈ, ਕਿਰਲੋਸਕਰ ਇੰਜਨ ਚ ਹੈ ਜੀ ਇਹ।
ਬਹੁਤ ਵਧੀਆ। ਨਹੀਂ ਜਮਾ ਠੀਕ ਹੈ।
14 ਟਾਇਰ, ਤੇਲ ਬ੍ਰੇਕਾਂ ਵਾਲਾ ਹੈ ਤੇ ਰਿਵਰਸ ਪੀਟੀ ਵਾਲਾ ਟਰੈਕਟਰ ਹੈ। ਕੱਲੇ ਮਗਰਾੜਾਂ ਦੀ ਉੱਤੋਂ ਮਗਰਾੜ ਪੇਂਟ ਹੋਏ ਆ, ਉੱਤੋਂ ਕਿਸੇ ਨੇ ਵਿੱਚੋਂ ਮਰਾਏ।
ਤੇ ਵੀ ਇਹ ਸਾਰੇ ਨੰਬਰ ਕਿੱਥੋਂ ਦੇ ਸੱਚੇ?
ਨੰਬਰ ਆਪਣੇ ਕੋਲੇ ਹਰਿਆਣਾ ਹੁੰਦੇ ਤਕਰੀਬਨ ਟਰੈਕਟਰ।
ਜ਼ਿਆਦਾ ਹਰਿਆਣਾ।
NOC ਤੇ ਬੀਮਾ ਮੈਂ ਗਾਹਕ ਤੋਂ ਕੋਈ ਪੈਸਾ ਨਹੀਂ ਲੈਣਾ, ਨਾ ਹੀ ਲਿਆ। NOC ਬੀਮਾ ਮੈਂ ਦੇਣਾ।
ਅੱਛਾ,
ਇੱਥੇ 7-8 7000 ਰੁਪਏ ਲੱਗਦਾ ਜੇ ਬੰਦਾ ਜੀ ਏਜੰਟਾਂ ਨਹੀਂ ਕਰਾਉਂਦਾ। ਜੇ ਆਪ ਪੇਸ਼ ਹੁੰਦਾ ਤਾਂ ਕੁਛ ਵੀ ਪੈਸੇ ਨਹੀਂ ਲੱਗਦੇ। 3000 ਚ ਕਾਪੀ ਮੁਫਤ, ਪੰਜਾਬ ਦਾ ਨੰਬਰ ਉਹਦੇ ਜ਼ਿਲ੍ਹੇ ਦਾ ਮਿਲੂਗਾ।
ਹਾਂ
ਜ਼ਿੰਮੇਵਾਰੀ ਇਹ ਨਾ ਮਿਲੇ ਤਾਂ ਵੀ ਬੈਠੇ ਜ਼ਿੰਮੇਵਾਰ।
ਗੱਲ
ਵਾਹ ਜੀ ਵਾਹ,
NOC ਬੀਮੇ ਦਾ ਕੋਈ ਪੈਸਾ ਨਹੀਂ ਲੈਣਾ ਆਪਾਂ, ਆਨਲਾਈਨ ਬੀਮਾ ਤੇ NOC ਮੈਂ ਦੇਣੀ।
ਬੱਲੇ
ਲਓ ਜੀ।
ਹਾਂ, ਅੱਗੇ ਆ ਗਿਆ ਜੀ, ਉਹਦਾ ਰੇਟ ਨਹੀਂ ਦੱਸਿਆ ਆਪਾਂ, ਫੇਰ ਗਾਹਕਾਂ ਨੇ ਪੁੱਛਣਾ।
ਬੱਲੇ ਬੱਲੇ। ਹਾਂ,
3,65,000, 3,65,000।
ਕਿੰਨਾ ਰੇਟ ਆ ਜੀ?
3,65,000 ਕੱਲੀ ਮਗਰਾੜਾਂ
3,65,000
ਉਹ ਵੀ
ਦੀ,
ਦਾ ਟਰੈਕਟਰ ਆ ਜੀ।
365 ਸੀ ਕਿ 375 ਸੀ ਫਾਰਮ ਟਰੱਕ?
ਉਹਦਾ 345।
ਉਹਦਾ 345।
ਬਾਦਲ ਸਾਹਿਬ, ਇੱਕ ਮੇਰੀ ਸੁਣ ਲਓ ਗੱਲ, ਮੈਂ ਹੁਣ ਸ਼ਰੇਆਮ ਆਪਾਂ ਦੱਸ ਰਹੇ ਵੀ ਮਗਰਾੜਾਂ ਦੀ ਮਾੜੀ ਮੋਟੀ ਟੱਚਿੰਗ ਹੋਈ ਹੈ, ਹੋਰ ਟਰੈਕਟਰ ਸਾਰਾ ਜੈਨੂਅਨ ਹੈ, ਨਵਾਂ ਨਹੀਂ ਹੋਣਾ।
ਅੱਛਾ, ਇਹ 65 ਹੈ। ਉਹ ਮਗਰਾੜ ਦਾ ਚੱਲ ਯਾਰ ਤੂੰ।
ਅੰਦਰੋਂ ਕਿਸੇ ਨੇ ਪ੍ਰਾਈਮਰ ਮਰਾਇਆ ਉਹਦੇ, ਉਧਰ ਆਮ ਹੀ ਮਰਾਉਣ ਦੇ ਵੀ ਜੰਗਾਲ ਨਾ ਪਵੇ ਤੇ ਉੱਤੇ ਕਿਸੇ ਨੇ ਮਾੜਾ ਜਿਹਾ ਮਰਾਤਾ।
ਹਾਂ ਹਾਂ ਹਾਂ, ਆਹ ਤੂੰ ਪਾਣੀ, ਉਹ ਪਾਣੀ ਦਾ ਫਰਕ ਹੈ ਨਾ, ਆਪਣਾ ਪਾਣੀ ਇੱਧਰ
ਬਾਕੀ ਟਰੈਕਟਰ ਪੂਰਾ ਕੰਡੀਸ਼ਨ,
ਅੱਗੇ ਆ ਗਿਆ
ਪਾਣੀ।
ਬਾਕੀ ਟਰੈਕਟਰ ਅੱਗੇ ਦੱਸੋ ਸੁਖਦੇਵ ਜੀ ਮਾੜਾ ਜੀ।
855, 16 ਮਾਡਲ 855 ਆ ਗਿਆ। ਦੱਸ ਤੂੰ ਦੱਸ ਦੇ।
ਆ ਲੈ, ਸਾਡਾ ਬੰਦਾ ਸੰਗਦਾ ਹੈ ਥੋੜਾ ਜਿਹਾ।
ਦੱਸ ਉਹ ਸਕਦੇ ਖੁੱਲ ਕੇ ਬੋਲਿਆ ਕਰੀਏ, ਬੰਦਾ ਦਿਲ ਦਾ ਸਾਫ਼ ਹੈ ਯਾਰ।
ਨਹੀਂ ਨਹੀਂ ਨਹੀਂ, ਦੱਸ। ਉਹ ਨਹੀਂ ਨਹੀਂ, ਬਸ।
ਆਪ ਬੰਦੇ ਹੀ ਖੜੇ ਆ ਸਾਹਮਣੇ, ਬੰਦੇ ਹੀ ਖੜਾ। ਤੂੰ ਮੈਨੂੰ ਦੱਸ ਭਈ ਇਹ ਕਿਹੜਾ ਯਾਰ, ਮੇਰੀ ਗੱਲ।
ਇਹ 855 16 ਮਾਡਲ, ਠੀਕ ਹੈ ਜੀ, ਵਧੀਆ ਕੰਡੀਸ਼ਨ ਹੈ, ਇੱਕ ਨੰਬਰ ਟਰੈਕਟਰ ਹੈ, ਬਿਨਾਂ ਰੰਗ ਪੇਂਟ ਤੋਂ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਹਾਂ, 16 ਮਾਡਲ ਹੈ, 855।
75 ਪੈਸੇ ਟਾਇਰ ਹੈ,
ਨਾਲ ਦੇ 75 ਪੈਸੇ ਦੁਬਾਰਾ ਦੇ ਟਾਇਰ ਵੈਸੇ 17 ਸੀ ਬੰਦੇ ਨੇ ਚੇਂਜ ਕੀਤੇ ਵੇ ਆ।
ਅੱਛਾ,
ਤੇ ਇਹਦਾ 5.25 ਲੱਖ ਰੇਟ ਹੈ ਇਹਦਾ।
ਜਮਾ ਨਵਾਂ ਟਰੈਕਟਰ ਹੈ। ਬਾਡੀ ਲੈਣ ਦੇ ਮਾਰੋ ਮਾਰੋ ਦਿਖਾ ਦੀ ਵੱਡੇ ਬਾਈ ਦੇ ਮਾਰ ਮਾਰਾ
5.25 ਲੱਖ, ਠੀਕ ਹੈ।
ਹਾਂ, 5.25 ਲੱਖ ਰੇਟ ਹੈ ਇਹਦਾ।
ਰੇਟ ਇੱਕ ਬਾਦਲ ਸਾਹਿਬ ਆਪਣੇ ਜਮਾਂ ਜਾਇਜ਼ ਹੁੰਦੇ ਆ, ਲੋਕ ਬਹੁਤ ਫਾਲਤੂ ਮੰਗੇ ਆ, ਆਪਾਂ ਰੇਟ ਨਹੀਂ ਉਹਨੇ ਮੰਗਦੇ, ਜਮਾਂ ਜਾਇਜ਼ ਜੇ ਮਾਰਜਨ ਨਾਲ ਆਪਾਂ ਟਰੈਕਟਰ ਦਿੰਦੇ ਆ ਯਾਰ।
ਨਹੀਂ ਉਹ ਤਾਂ ਬਰਾੜ ਸਾਹਿਬ ਤੁਸੀਂ ਓਹੋ ਧੂੜਾ ਪੱਟ ਨੇ ਦੱਸਿਆ ਤਾਂ ਵੀ ਮੈਂ 8-10 ਟਰੈਕਟਰ ਲੈ ਗਿਆ ਤੇ ਤੇਰੀ ਕੁਆਲਿਟੀ ਹੈ, ਤੇਰਾ ਕੰਮ ਸਹੀ
15 10 15,000 ਦੀ ਦੋ ਪਾਰਟਨਰ ਕਮਾਈ ਬਸ ਇੰਨੀ ਕਿ ਨਹੀਂ। ਹਾਂ ਹਾਂ,
ਉਧਰੋਂ ਅੰਦਰੋਂ ਆ ਜਾਓ।
ਹੈ।
ਸਹੀ।
ਨਾਲੇ ਪੱਤਰਕਾਰ ਆਓ ਧੂੜਾ ਬੱਟ ਉਹ।
ਅੰਦਰੋਂ ਆ ਜਾਓ ਇੱਧਰ। ਹਾਂ,
ਇਹ ਫਿਰ ਲੈ
ਹਾਂ ਵੀ ਖੜੇ ਆ, ਆ ਜਾ।
ਆ ਜਾਓ ਇੱਧਰ ਦੀ, ਫਿਰ ਆ ਜਾਓ।
ਪਹਿਲਾਂ ਇੱਧਰਲੇ ਕਰਨ ਲੱਗਿਆ ਜੋ।
ਲਓ ਜੀ, ਆਹ ਟਰੈਕਟਰ ਵਾਧੂ ਬਹੁਤ ਖੜੇ ਆ ਜੀ, ਦੇਖੋ ਚਾਰ ਪੰਜ ਆਹ ਖੜੇ।
ਇਹ ਤਾਂ ਬਾਈ ਅਜੇ ਇੱਧਰ ਸੁਖਦੇਵ ਦੇ ਘਰੇ ਖੜੇ, ਸੂਰੇ ਵਾਲੇ ਖੜੇ ਆ
ਅੱਛਾ,
ਹਾਂ, ਉੱਥੇ ਖੜੇ ਆ ਚਾਰ ਪੰਜ ਟਰੈਕਟਰ।
ਉੱਥੇ, 4 5 8 ਟਰੈਕਟਰ ਉੱਥੇ ਖੜੇ ਆ ਬਾਈ ਦੇ ਪਿੰਡ।
ਵਾਹ ਜੀ ਵਾਹ। ਲਓ ਜੀ, ਆਹ ਖੜਾ ਜੀ ਇੱਧਰਲੇ ਪਾਸੇ ਸਵਰਾਜ।
ਜਮਾਂ ਨਵਾਂ ਜੀ, 744 XT 2022 model. ਵੇਖੋ ਬਾਦਲ ਸਾਹਿਬ, ਅਜੇ ਪੰਨੇ ਵੀ ਨਹੀਂ ਲੱਥੇ ਇਹਦੇ।
2022। ਮੈਂ ਕਹਿੰਦਾ ਆਹ ਨਵੀਂ ਵਿਆਹੀ ਕੁੜੀ ਵਾਂਗੂ ਚੂੜਾ ਉਵੇਂ ਪਾਇਆ।
ਚੂੜਾ ਵੇ।
ਨਹੀਂ, ਗੱਲ ਸਹੀ ਹੈ ਜੱਟਾ ਯਾਰ।
ਸਹੀ ਗੱਲ।
ਬੰਪਰ ਬੰਪਰ ਵੇਖ ਕਿੱਡਾ ਧੱਕੇ ਵਾਲਾ ਲੱਗਿਆ ਹੋਇਆ ਇਹਦੇ ਅੱਗੇ।
ਹਾਂ, ਬਹੁਤ ਵਧੀਆ। ਇਹ ਕੀ ਕੀਮਤ ਆਈ?
ਇਹਦੀ ਕੀਮਤ ਸਿਰਫ 6.25 ਲੱਖ ਹੈ ਬਾਦਲ ਸਾਹਿਬ।
6.25 ਲੱਖ ਰੁਪਏ
6.25 ਲੱਖ।
ਜਮਾਂ ਨਵਾਂ XT ਹੈ, 52 HP ਦੇ ਵਿੱਚ ਹੈ। ਇਹ ਬੰਦ ਹੋ ਗਏ ਹੁਣ ਸ਼ੋਅ ਨੂੰ ਨਾ ਇਹਨੂੰ। ਇਹ ਲੋਕਾਂ ਦੇ ਵੈਸੇ ਪਤਾ ਕੀ ਗੱਲ ਹੈ, ਇਹ ਟਰੈਕਟਰ ਮਨ ਲੱਗੇ ਵੇ ਸੀ, ਹੁਣ ਸ਼ੋਅ ਬਦਲਣ ਕਰਕੇ ਨਾ ਸਵਰਾਜ ਨੇ ਥੋੜਾ ਜਿਹਾ
ਜੀ।
ਹੁੰਦਾ ਹੀ ਹੁੰਦਾ।
ਫਰਕ ਪੈ ਗਿਆ ਟਰੈਕਟਰ ਜਿਹੜੇ
ਬਹੁਤ
ਅੱਗੇ ਆ ਗਿਆ ਜੀ ਇੱਧਰ,
ਨਵੇਂ 'ਚ।
ਲਓ ਜੀ, 855।
ਅੱਗੇ ਆ ਗਿਆ ਜੀ 2015 ਮਾਡਲ ਤੇ ਕੰਡੀਸ਼ਨ ਵੇਖੋ ਬਾਦਲ ਸਾਹਿਬ ਇਹਦੀ, 22 ਮਾਡਲ ਵਰਗੀ ਕੰਡੀਸ਼ਨ ਹੈ ਟਰੈਕਟਰ ਦੀ।
ਪਰ ਠੀਕ ਹੈ ਯਾਰ, ਉਹ ਆ ਵੇਖੋ ਯਾਰ, ਸੇਫਟੀ ਵੀ ਬੜੀ ਦਿੱਤੀ ਹੈ।
ਬਹੁਤ ਸੇਫਟੀ, ਵੱਡਾ ਬਹੁਤ ਮਜ਼ਬੂਤ ਲਾਇਆ ਹੋਇਆ ਯਾਰ। ਹਾਂ, ਤੇ 2000 ਇਹ 15 ਮਾਡਲ ਹੈ ਜੀ Daudhar ਸਾਹਿਬ, ਕਿਰਲੋਸਕਰ ਇੰਜਨ ਚ ਇਹ ਵੀ। ਕਿਰਲੋਸਕਰ ਇੰਜਨ ਦੀ ਲੋਕਾਂ ਨੂੰ ਬਹੁਤ ਮੰਗ ਹੁੰਦੀ ਹੈ। ਮਾੜਾ ਜਿਹਾ ਦਿਖਾ ਦਿਓ ਵੱਡੇ ਬਾਈ ਇੱਥੋਂ ਨੇੜੇ ਜ਼ੂਮ ਕਰਕੇ।
ਤੁਸੀਂ ਮਹਿੰਦੀ ਰੱਤਾ ਜੀ ਧੂੜਾ ਬੱਟ ਜੀ ਆਹੀ ਲੈ ਕੇ ਆਣਾ ਜੀ ਅੱਜ।
ਇਹ ਦੇਖਦੇ ਆ ਜੇ ਜਿਹੜਾ ਕਿਹੜੀ ਤਸੱਲੀ ਦੇਣਗੇ ਬਰਾੜ ਸਾਹਿਬ।
ਜਮਾ ਨਵਾਂ ਟਰੈਕਟਰ ਹੈ ਜੀ, ਟਾਇਰ ਵੀ BKT ਦੇ ਨਵੇਂ ਹੈ ਤੇ ਕੰਡੀਸ਼ਨ ਵੇਖੋ ਇਹਦੀ ਬਾਦਲ ਸਾਹਿਬ, ਕੰਡੀਸ਼ਨ ਵੇਖੋ ਟਰੈਕਟਰ ਦੀ, 22 ਮਾਡਲ ਵਰਗੀ ਕੰਡੀਸ਼ਨ ਹੈ।
ਹਾਂ, ਜਵਾਨ ਹੈ।
ਜਮਾ ਨਵਾਂ, ਕਿਤੇ ਰੰਗ ਪੇਂਟ ਦੀ ਕਲਮ ਲੱਗੀ ਹੋਵੇ
ਜਮਾਂ
ਨਹੀਂ, ਬਾਈ ਨਹੀਂ ਹੈ,
ਜ਼ਿੰਮੇਵਾਰੀ
ਨਵਾਂ ਟਰੈਕਟਰ
ਬਾਈ ਨਹੀਂ ਹੈ।
ਨਹੀਂ। ਨਹੀਂ, ਇਹ 15 ਮਾਡਲ ਹੈ ਜੀ।
ਚੁੱਪ ਤੰਦਰਾ।
ਸਾਨੂੰ
ਕੰਡੀਸ਼ਨ ਵੇਖ ਤੂੰ।
ਬਰਾੜ ਸਾਹਿਬ ਤੇ ਪੂਰਾ ਵਿਸ਼ਵਾਸ ਹੋ ਗਿਆ।
ਇਹ ਵੀ ਬੀਕੇਟੀ ਟਾਇਰ ਵਾਲਾ ਮਗਰ।
ਨਾ, ਇਹ ਵੀ BKT ਦੇ ਆ, ਤੇਰੀ ਕੰਪਨੀ ਦੇ ਟਾਇਰ ਹੈ।
ਇਹ ਵੀ ਇਹ ਵਰਤਣ ਨਾਲ ਹੀ ਬਣਦਾ ਵਿਸ਼ਵਾਸ ਜੀ।
ਵਰਤਨ ਜੀ, ਵਰਤਨ ਜੀ, ਮਿਹਰ।
ਹਾਂ,
ਉਹ ਸਿਆਣੇ ਕਹਿੰਦੇ ਹੁੰਦੇ ਆ, ਵਾਹ ਪੈ ਜਾਣੀ ਹੈ, ਰਾਹ ਪੈ ਜਾਣੀ ਹੈ।
ਰੇਟ ਬੋਲਦੇ ਮੜਾ 5.25।
ਠੀਕ ਹੈ, ਠੀਕ।
ਇਹਦਾ ਕਿੰਨਾ ਰੇਟ ਹੈ ਜੀ?
ਇਹਦਾ ਸਿਰਫ 5.25 ਲੱਖ ਹੀ ਹੈ, ਲੋਕ 6-6 ਲੱਖ ਮੰਗਦੇ ਆ ਜੀ ਟਰੈਕਟਰਾਂ ਦਾ ਮਾਰਕੀਟ 'ਚ।
ਸਵਾ 6-6 ਲੱਖ ਰੁਪਇਆ ਮੰਗਦੇ, 6.25, 5.25 ਲੱਖ ਲੱਖ।
ਸੁਖਦੇਵ ਜੀ, ਆਹ ਬਾਰੇ ਦੱਸੋ ਮਾੜਾ ਸਾਨੂੰ ਸੁਖਦੇਵ ਸਿੰਘ।
ਹਾਂਜੀ, ਦੱਸੋ ਸੁਖਦੇਵ ਜੀ। ਹੁਣ ਬਾਦਲ ਸਾਹਿਬ ਕਹਿੰਦੇ ਵੀ ਮੈਂ ਸੁਖਦੇਵ ਨੂੰ ਗੱਲ ਕਰਨੀ ਮਾੜੀ।
ਇਹਦੇ 21 ਦੇ ਮਾਰ ਕੇ 22 ਦੀ ਕਾਪੀ ਹੈ।
21 ਦੇ ਮਾਰ ਕੇ ਉਹ 22 ਹੋ
22,
ਬਾਈ ਹੈ,
ਗਿਆ, 22 ਹੋ ਗਿਆ।
ਹਾਂ, 22 ਮਾਡਲ ਹੈ, ਪਿਓਰ ਨਾਲ ਦੇ ਟਾਇਰ ਆ, ਸਾਰਾ ਕੁਛ ਹੈ ਜਿਹੜੇ
ਇਹ ਵੈਸੇ ਮਾੜਾ ਕੈਮਰਾਮੈਨ ਜੀ, ਮਾੜਾ ਬਰਾੜ ਸਾਹਿਬ, ਕੋਈ ਨੂੰ ਬੜਾ ਫਰਕ ਨਹੀਂ ਲੱਗਦਾ ਪਿਆ ਤੇਰੇ 15 ਦੇ ਆ 22 ਕੋਲ,
800 ਘੰਟਾ ਚੱਲਿਆ। ਮੈਂ ਤੈਨੂੰ ਉਹੀ ਹੈ ਨਾ ਵੀ ਕੰਡੀਸ਼ਨ ਤਾਂ ਵੇਖ ਟਰੈਕਟਰ ਦੀ,
15 ਬਾਹਲਾ ਨਵਾਂ ਹੈ,
ਜਮਾ ਇੱਕੋ ਜਿਹੀ ਹੈ ਜੀ।
ਉਹ 15 ਕੋਲ।
ਬੜਾ ਸਾਂਭਿਆ ਟਰੈਕਟਰ ਉਹ। ਬਾਦਲ ਸਾਹਿਬ, ਮੇਰੀ ਗੱਲ ਸੁਣੋ, ਕਿਸੇ ਨੇ ਜ਼ਿਮੀਂਦਾਰ ਨੇ ਨਾ ਸ਼ੌਂਕ ਨਾਲ ਟਰੈਕਟਰ ਰੱਖਿਆ ਜੀ, ਬਹੁਤ ਘੱਟ ਚੱਲਿਆ ਵਾ ਟਰੈਕਟਰ ਉਹ।
ਬਾਹਲਾ ਸਾਂਭਿਆ, ਬਹੁਤ ਜ਼ਿਆਦਾ ਨਵਾਂ ਟਰੈਕਟਰ ਉਹ।
ਉਹ ਤਾਂ ਐਂ ਹੈ, ਜੁੱਤੀ ਝਾੜ ਕੇ ਚੜੀ ਮਟਿਆਰੇ,
ਜੀ ਜੀ ਜੀ।
ਹਾਂ, ਯਕੀਨ ਜੱਟ ਦੀ ਉਹ ਗੱਲ ਆ ਉਹ।
ਸ਼ਕੀਨ ਗੱਡੀ ਦਾ ਸ਼ਕੀਨ ਜੱਟ ਦੀ ਉਹ ਟਰੈਕਟਰ ਆ ਵਾਕਈ ਸਹੀ ਗੱਲ ਹੈ।
ਅੱਗੇ ਇਹਦਾ ਰੇਟ ਕੀ ਹੈ ਜੀ?
ਬਾਦਲ ਸਾਹਿਬ, ਇਹ ਹੈ ਜੀ, ਇਹਦਾ ਰੇਟ ਹੈਗਾ ਜੀ 6 ਲੱਖ ਤੇ 85,000।
ਇਹਦਾ ਰੇਟ ਕੀ ਹੈ ਜੀ?
ਆ ਵੇਖੋ, ਆ ਕੰਪਨੀ ਜਿਹੜੀ ਉਵੇਂ ਲੱਗੇ ਹੋਏ ਆ, ਨਹੀਂ ਲੋਕ ਗਾਲ ਦਿੰਦੇ ਆ ਟਰੈਕਟਰ।
ਜੀ
ਟਰੈਕਟਰ ਦੀ ਕੰਡੀਸ਼ਨ ਵੇਖ ਲਓ, ਜਮਾਂ ਨਵਾਂ ਟਰੈਕਟਰ ਹੈ ਜੀ।
ਜੀ।
ਆਹੀ ਨਵਾਂ 22 ਮਾਡਲ ਦਾ ਨਵਾਂ ਹੀ ਹੈ।
ਹਾਂ, ਅੱਗੇ ਆ ਗਿਆ ਜੀ ਸਪੈਸ਼ਲ ਐਡੀਸ਼ਨ 2015 ਮਾਡਲ।
ਲਓ ਜੀ, ਅੱਗੇ ਫਿਰ ਆ ਗਿਆ ਹੋਲੈਂਡ ਜੀ।
2015 ਮਾਡਲ ਸਪੈਸ਼ਲ ਐਡੀਸ਼ਨ, ਟੌਪ ਵਾਲਾ ਮਾਡਲ ਹੈ ਇਹ, ਜਿਹੜਾ ਸਪੈਸ਼ਲ ਐਡੀਸ਼ਨ ਚ ਆਉਂਦਾ।
ਠੀਕ ਹੈ ਜੀ।
ਜਮਾਂ ਨਵਾਂ ਟਰੈਕਟਰ ਹੈ ਜੀ, ਇਹ 22-2300 ਘੰਟੇ ਚੱਲਿਆ ਸਿਰਫ ਇਹ ਵੀ।
ਜੀ
ਨਾਲ ਦੇ ਟਾਇਰ ਆ 75 ਪੈਸੇ ਨੂੰ। ਜਮਾਂ ਨਵਾਂ ਟਰੈਕਟਰ ਆ ਬਾਦਲ ਸਾਹਿਬ।
ਤੇ ਬਰਾੜ ਸਾਹਿਬ, ਇਹ ਇਹਨਾਂ ਦੇ ਘੰਟਿਆਂ ਦੇ ਹਿਸਾਬ ਨਾਲ ਆਉਂਦਾ ਹੁੰਦਾ ਮੀਟਰ?
ਘੰਟਿਆਂ ਦੇ ਹਿਸਾਬ ਨਾਲ, ਹਾਂਜੀ, ਇਹਦੇ ਕਿਲੋਮੀਟਰ ਕਾਰਾਂ ਦੇ ਹਿਸਾਬ ਨਾਲ ਬਾਦਲ ਸਾਹਿਬ, ਇਹ ਘੰਟੇ ਹੈ।
ਅੱਛਾ, ਕਿਲੋਮੀਟਰ ਨਹੀਂ ਹੁੰਦੇ? ਹਾਂ, ਉਹ ਤਾਂ ਮੈਂ ਅੱਛਾ, ਇੱਕ ਘੰਟੇ ਤੇ ਕਿੰਨੇ ਘੰਟੇ ਚੱਲਦਾ ਟਰੈਕਟਰ ਵੱਧ ਤੋਂ ਵੱਧ?
ਮੰਨ ਲਓ ਇੱਕ ਘੰਟੇ ਜਿਵੇਂ ਚੱਲ ਗਿਆ। ਵੱਧ ਤੋਂ ਵੱਧ ਜਿਹੜਾ ਚੰਗੀ ਸੰਭਾਲ ਰੱਖਦਾ ਜ਼ਿਮੀਂਦਾਰ ਤੇ 30,000 ਘੰਟਾ ਲਾਈਫ ਹੈਗੀ ਟਰੈਕਟਰ ਦੀ। 30,000 ਘੰਟੇ ਬਾਅਦ ਟਰੈਕਟਰ ਦਾ ਨਾ ਮੰਨ ਲਓ ਇੰਜਨ ਕਰਾਉਣਾ ਪੈਂਦਾ ਕੰਮ।
ਸਰਵਿਸ ਇੰਜਨ ਕਰਾਉਣਾ ਪੈਂਦਾ।
ਹਾਂ,
ਲਓ ਜੀ, ਅੱਗੇ ਚੱਲਦੇ
30,000।
ਇਹਦਾ ਰੇਟ ਦੱਸ
ਇਧਰਲੇ ਪਾਸੇ।
ਰੇਟ ਇਹਦਾ ਦੱਸਿਆ ਨਹੀਂ ਬਾਦਲ ਸਾਹਿਬ।
ਹਾਂ, ਦੱਸੋ ਦੱਸੋ।
ਇਹਦਾ ਛੋਟਾ ਜਿਹਾ ਰੇਟ ਹੈ ਮੇਰੇ ਭਰਾ, ਮਾਰਕੀਟ 'ਚ 6-6 ਲੱਖ ਮੰਗੀ ਨੇ 15 ਮਾਡਲ ਐਡੀਸ਼ਨਾਂ ਦਾ, ਸਿਰਫ 5.25 ਲੱਖ ਰੁਪਈਆ, ਸਿਰਫ 5.5 ਐਡੀਸ਼ਨ 15 ਮਾਡਲ ਕਿਤੋਂ ਮਿਲਦਾ ਹੋਵੇ ਜ਼ਿੰਮੇਵਾਰ ਹੈ।
ਬਹੁਤ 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 ਧਮਾਕਾ ਹੀ ਕਰਤਾ ਬਰਾੜ ਸਾਹਿਬ ਤੁਸੀਂ ਇਹ।
ਧਮਾਕਾ ਫੁੱਲ ਕਰਤਾ ਜੀ,
ਮੈਂ ਕਹਿੰਦਾ 5.25 ਲੱਖ ਚ ਇੰਨਾ ਨਵਾਂ ਟਰੈਕਟਰ,
ਨਵਾਂ ਟਰੈਕਟਰ, ਗਰੰਟੀ ਫੁੱਲ, 55 HP ਫੁੱਲ ਧਮਾਕਾ।
ਧਮਾਕਾ ਹੀ ਹੋ ਗਿਆ।
ਲਓ ਜੀ, ਆਜੋ ਹੁਣ ਅੱਗੇ ਲੈ ਚੱਲਦੇ ਜੀ ਤੁਹਾਨੂੰ।
ਹਾਂਜੀ, ਤੇ ਆ ਮੱਝਾਂ ਮੁੱਝਾਂ ਦਾ ਕੀ ਪ੍ਰੋਗਰਾਮ ਹੈ?
ਇਹ ਤਾਂ ਫਿਰ ਆਪਣੇ ਪਸ਼ੂ ਤੁਹਾਡੇ ਵਰਗੇ ਭਰਾ ਆਉਂਦੇ, ਚਾਹ ਪਾਣੀ ਦੁੱਧ ਪਾਣੀ ਵਾਸਤੇ ਫਿਰ ਰੱਖਣੀਆਂ ਪੈਂਦੀਆਂ।
ਅੱਛਾ ਅੱਛਾ ਅੱਛਾ, ਚਾਹ ਪਾਣੀ ਵੀ ਇੱਧਰ ਰੱਖੋ ਜੀ, ਘਰ ਦੀਆਂ ਮੱਝਾਂ ਦੁੱਧ ਦਾ।
ਘਰ ਦੀ ਚਾਹ, ਘਰ ਦੀ ਗਾਈਆਂ, ਘਰ ਦੀ।
ਉਹ ਬੂਰੀ ਮੱਝ ਮੁਹੰਮਦ ਜੀ ਦੇ ਗਾਣੇ ਚ ਆਉਂਦੀ ਸੀ, ਬੂਰੀ ਮੱਝ ਲਿਆਵੇ ਵੇ।
ਹਾਂ, ਇਹ ਬੂਰੀ ਮੱਝ ਬਹੁਤ ਸਾਡੇ ਕੋਲੇ 6-7 ਸੂਏ ਸੂਬੀ ਆ, 6-7 ਸੂਏ ਸੂਬੀ, ਬਹੁਤ ਚੰਗੀ ਮੱਝ ਆ, ਕਰਮ ਵਾਲੀ ਘਰ ਦੀ ਮੱਝ ਆ ਇਹ।
ਅੱਛਾ, ਘਰ ਦੀ ਮੱਝ ਹੈ, ਠੀਕ ਹੈ।
ਹਾਂਜੀ, ਅੱਗੇ ਆ ਗਿਆ ਬਾਦਲ ਸਾਹਿਬ ਫੇਰ ਤੇਰਾ BKT ਦੇ ਟਾਇਰਾਂ ਵਾਲਾ।
ਉਹ ਬੱਲੇ ਬੱਲੇ ਬੱਲੇ, ਸ਼ਾਟ, ਮੈਂ ਨਿਆਰੇ ਆਏ ਪਏ ਜੱਟਾ, ਨਵੇਂ ਟਾਇਰ
BKT ਨੇ BKT ਕਰਤਾ ਅੱਜ ਆਪਾਂ। ਸੋਨਾਲੀਕਾ 750 2015 ਮਾਡਲ HDM, ਜਿਆਦੇ ਤੋਰੇ ਵਾਲਾ, ਟਾਇਰ ਨਵੇਂ ਆ ਜੀ Daudhar ਸਾਹਿਬ, ਜਮਾ ਨਵਾਂ ਟਰੈਕਟਰ ਆ।
ਜੀ। ਜੀ,
ਇਹਦੀ ਸ਼ੋਅ ਚੱਕ ਕੇ ਦਿਖਾ ਦਾਂਗੇ, ਟਾਇਰ ਤੇ ਕਵਰ ਨਹੀਂ ਟਰੈਕਟਰ ਦੀ ਖੁੱਲੀ, 15 ਮਾਡਲ ਦੀ।
ਸਾਰੇ। ਉਹ ਵਿਸ਼ਵਾਸ ਹੈ ਤੁਹਾਡੇ ਤੇ ਬਰਾੜ ਸਾਹਿਬ।
ਬਾਈ ਮੈਂ ਨਾ ਜ਼ਿੰਮੇਵਾਰੀ ਟਰੈਕਟਰ ਕੋਈ ਬੰਦਾ ਬਿਨਾਂ ਵੇਖੇ ਵੀ ਮੰਗਾ ਲੂ ਨਾ ਆਪਣੇ ਟਰੈਕਟਰ।
ਕੀ ਕੀਮਤ ਹੈ ਦੀ?
ਇਹਦੀ ਸਿਰਫ ਛੋਟਾ ਜਿਹਾ ਰੇਟ ਜਮਾਂ ਹੀ 4.25 ਲੱਖ ਰੁਪਈਆ,
ਕਿੰਨਾ?
4.25 ਲੱਖ ਰੁਪਏ। ਲਓ ਜੀ,
ਸਿਰਫ 15 ਮਾਡਲ ਨਵੇਂ ਟਾਇਰ ਤੇ ਨਵਾਂ ਟਰੈਕਟਰ,
4.25 ਲੱਖ।
ਲਓ ਜੀ,
ਕੰਡੀਸ਼ਨ ਵਾਹ ਬਿਨਾਂ ਵੇਖੇ ਲੈ ਜੀ, ਵਾਹ ਕੇ ਅਗਲਾ ਫਿਰ ਵੀ ਜ਼ਿੰਮੇਵਾਰੀ ਹੈ, ਵਾਹ ਕੇ ਕਹਿੰਦੇ ਵੀ ਇੱਥੋਂ ਮਾੜਾ ਹੈ।
ਉਹ ਤਾਂ ਬਰਾੜ ਸਾਹਿਬ ਤੁਸੀਂ ਸਾਰਿਆਂ ਦੀ ਜ਼ਿੰਮੇਵਾਰੀ ਲਈ ਹੈ।
ਹਾਂ, ਜ਼ਿੰਮੇਵਾਰੀ ਫੁੱਲ ਹੈ ਜੀ।
ਜੀ।
ਅੱਗੇ ਆ ਗਿਆ 3630 2017 ਮਾਡਲ ਸੁਪਰ,
ਲਓ ਜੀ, ਅੱਗੇ ਆ ਗਿਆ ਹਾਲੈਂਡ। ਜੀ
ਸੁਪਰ।
17 ਮਾਡਲ ਸੁਪਰ, ਨਾਲ ਦੇ ਟਾਇਰ ਹੈ ਜੀ, 65 ਪੈਸੇ, 3 ਸਪੀਡ ਵਾਲਾ ਵਧੀਆ ਟਰੈਕਟਰ, 50 HP ਚ ਆਉਂਦੇ ਆ ਇਹ, ਕਈ ਬੰਦੇ ਇਹਨੂੰ ਪਸੰਦ ਕਰਦੇ ਆ।
ਜੀ,
ਆ
ਰਾਜਸਥਾਨ ਹਰਿਆਣਾ ਇਹ ਜ਼ਿਆਦਾ ਇਹ ਲੈਂਦੇ ਲੋਕ।
ਸਮਝ ਗਿਆ, ਸਮਝ।
ਜਮਾ ਨਵਾਂ ਟਰੈਕਟਰ, ਇਹ ਰੇਟ ਸਿਰਫ ਇਹਦਾ Daudhar ਸਾਹਿਬ ਸਿਰਫ ਹੀ 5.25 ਲੱਖ ਰੁਪਈਆ।
ਇਹਦਾ ਕੀ ਰੇਟ ਹੈ ਜੀ? 5.25 ਲੱਖ ਰੁਪਇਆ ਰੇਟ ਆ ਜੀ। ਲਓ
ਸਿਰਫ ਰੇਟ ਵੇਖ ਲਓ ਤੁਸੀਂ ਆਪਣਾ ਰੇਟ ਤੇ ਤੁਸੀਂ ਮੰਨ, ਤੁਸੀਂ ਹੋਰ ਵੀ ਜਾਣੇ ਵੀਡੀਓ ਕਰਦੇ ਆ ਵੀ ਆਪਣੇ ਰੇਟਾਂ 'ਚ ਤੁਸੀਂ ਆਪਦੇ ਦਿਲੋਂ ਦੱਸੋ ਜੀ ਵੀ ਫਰਕ ਹੈ ਕਿ ਨਹੀਂ ਫਰਕ।
ਜੀ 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 ਜੀ, ਫਰਕ ਬਹੁਤ ਫਰਕ ਹੈ ਜੀ, ਇੰਨਾ ਰੇਟ ਤਾਂ ਕਦੇ ਮਿਲਿਆ ਨਹੀਂ
ਬਹੁਤ ਵਧੀਆ ਚੀਜ਼ ਵੀ ਵੇਖ ਲਓ, ਕੁਆਲਿਟੀ ਵੀ ਵਿਖਾ ਦੇ ਬਾਈ ਸਾਰੀ, ਪਿੱਛੋਂ ਵੀ ਵਿਖਾਇਆ ਟਰੈਕਟਰ, ਅਗਲਾ ਕਹੂਗਾ ਰਿੰਮਾ ਰੁੰਮਾ ਦਾ ਸਾਰਾ ਨਵਾਂ ਟਰੈਕਟਰ ਹੈ ਜੀ Daudhar ਸਾਹਿਬ।
ਜੀ। ਨਵਾਂ ਪਿਆ ਜੀ ਜਮਾ ਟਰੈਕਟਰ ਤੁਸੀਂ ਦੇਖੋ।
ਨਹੀਂ ਨਹੀਂ, ਗੱਲ ਸੀ
ਵਾਹ ਜੀ।
ਜ਼ਿੰਮੇਵਾਰੀ ਯਾਰ ਬਾਦਲ ਇਦਾਂ ਥੋੜੀ ਯਾਰ ਜ਼ਿੰਦਗੀ 'ਚ।
ਨਹੀਂ ਯਾਰ ਬਰਾੜਾ, ਤੂੰ ਨਾ ਬੈਂਕ ਵਾਲੇ ਨੇ, ਜਿਵੇਂ ਬੈਂਕ ਵਾਲੇ ਹੁੰਦੇ ਆ, ਉਹ ਭਲਾ 50 ਲੱਖ ਦਾ ਚੈੱਕ ਹੋਵੇ, ਉਹ ਮਗਰ ਓਨਲੀ ਲਿਖ ਦੇਣਗੇ।
ਜੀ ਜੀ
ਜੇ ਬਰਾੜ ਸਾਹਿਬ ਨੇ ਉਹ ਟਰੈਕਟਰ ਦਾ 12 ਲੱਖ ਮੰਗਿਆ, 12.5
12 65।
ਜੀ
12 65 ਮੰਗਿਆ, ਕਹਿੰਦਾ ਛੋਟੀ ਜਿਹੀ ਰਕਮ ਹੈ।
ਜੀ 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 ਜੀ।
ਇਹ ਤੇਰੇ ਲਈ ਭਰਾਵਾ ਸਾਰੀਆਂ ਹੀ ਛੋਟੀਆਂ।
ਉਹ ਨਹੀਂ ਉਹ ਭਰਾਵਾ, ਤੁਹਾਡੇ ਵਰਗੇ ਭਰਾਵਾਂ ਦੇ ਨਾਲ ਆ।
ਉਹ ਮੈਂ ਵੈਸੇ ਬੈਂਕ ਵਾਲੇ।
ਅੱਗੇ ਆ ਗਿਆ ਇੱਧਰਲੇ ਪਾਸੇ
ਅੱਛਾ, ਆਹੀ
ਓਨਲੀ। ਅੱਗੇ ਆ ਗਿਆ 2000 ਮਾਡਲ ਸਿਰੇ ਜੀ, ਦਿਓ
ਓਨਲੀ।
2000 ਮਾਡਲ।
ਜਾਣਕਾਰੀ।
2000 ਮਾਡਲ ਆ, ਪਾਵਰ ਸਟੀਅਰਿੰਗ ਹੈ, ਟਾਇਰ ਮਗਰਲੇ ਨਵੇਂ ਆ,
ਜੀ,
ਰੀਨਲ ਪਾਵਰ ਸਟੀਅਰਿੰਗ ਕਰਾਇਆ ਕਿ ਨੇ 40,000 ਰੁਪਏ ਲਾ ਕੇ,
ਰੀਨਲ ਕਰਾਇਆ ਪਾਵਰ ਸਟੀਅਰਿੰਗ।
ਠੀਕ ਹੈ ਜੀ।
40,000 ਰੁਪਏ ਲਾ ਕੇ ਪਾਵਰ ਕਰਾਇਆ, ਛਤਰੀ ਫਾਈਬਰ ਦੀ, ਟਾਇਰ BKT ਦੇ ਜਮਾਂ ਨਵੇਂ BKT ਦੇ। ਬਾਦਲ ਸਾਹਿਬ ਕਿੰਨੇ ਨੇ 16 ਵਾਲੇ ਟਾਇਰ?
ਓਕੇ ਓਕੇ, 16 ਵਾਲੇ ਟਾਇਰ, ਹਾਂ, 58,000 ਦੇ ਟਾਇਰ, 58,000।
60,000 ਦੇ ਹੋਣਗੇ। ਹਾਂ, ਤੇ ਫਿਰ 60,000 ਦੇ ਟਾਇਰ ਆ ਤੇ 40 ਪਾਵਰ
ਜੀ ਜੀ ਜੀ,
ਅੱਛਾ, ਫਿਰ BKT ਦੇ ਵਿੱਚ ਟਾਇਰ ਵੀ ਟੌਪ ਵਾਲੇ ਕਮਾਂਡਰ ਹੈ।
ਦਾ ਕਮਾਂਡਰ ਟੌਪ ਸਾਰਿਆਂ ਦੇ ਕਮਾਂਡਰ ਹੈ।
ਹਾਂ, ਕਮਾਂਡਰ ਇੱਕ ਦੇ
ਓਕੇ।
ਹਾਂ,
ਲਓ ਜੀ,
ਫਾਰਮ ਦੋ ਹੈਗੇ।
ਇਹਦਾ ਰੇਟ 2,90,000।
2 ਲੱਖ
2,90,000।
ਹਾਂ
ਛੋਟਾ ਜਿਹਾ ਰੇਟ ਹੈ, ਲੱਖ 1.25 ਲੱਖ ਦਾ Daudhar ਸਾਹਿਬ ਸਮਾਨ ਲੱਗਿਆ ਹੋਇਆ ਟਰੈਕਟਰ ਦੇ ਉੱਤੇ
ਇੰਨਾ ਸਸਤਾ ਟਰੈਕਟਰ ਯਾਰ, ਉਹ
ਹਾਂ,
ਸਿਰਫ,
ਪਤੰਦਰੋ 60,000 ਦੇ ਟਾਇਰ ਹੀ ਇੱਥੇ,
ਤੇ 40,000 ਦਾ ਪਾਵਰ ਕਰਾਇਆ ਰੀਨਲ ਕੰਪਨੀ ਚੋਂ, ਲੱਖ ਤੇ 20,000 ਦੀ ਛਤਰੀ ਹੈ,
40 ਲੱਖ ਦੇ ਵਿੱਚ ਵੜ ਗਿਆ ਤੇ ਲੱਖ ਦੇ 1,40,000 ਹੋ ਗਿਆ।
ਜੀ
1.25 ਲੱਖ ਦਾ ਸਮਾਨ ਹੈ। ਟਰੈਕਟਰ ਕਿਹੜਾ ਰਹਿ ਗਿਆ 1,70,000 ਦਾ।
ਦੋ ਲੈ ਉਹ ਸਸਤਾ ਯਾਰ, ਆ ਸਭ ਤੋਂ ਸਸਤਾ ਵਾ ਵਾਕਿਆ ਬਈ।
ਇਹ ਛੋਟੀਆਂ
ਮੈਂ ਕਿਤੇ ਮਾੜੀ ਝੁਮਲਾਤੀ ਨਾ ਚੁੰਡੀ ਭਰਤੀ ਸੀ ਵੀ ਮੈਂ ਕਿਹਾ ਤੇਰੇ ਲਈ ਤਾਂ ਸਾਰੇ ਹੀ ਓਨਲੀ ਹੈ, ਸਸਤੇ ਆ।
ਜੀ ਜੀ ਜੀ,
ਆ ਕੱਢਤਾ ਫਿਰ ਸੱਪ, ਆਹ ਕੱਢਤਾ
ਸੱਪ ਫਿਰ ਵੱਡਾ ਸੱਪ ਕੱਢਦਾ।
ਜਮਾ ਸਾਰਾ।
ਇੱਕ ਇਹ ਵੀ ਦੇਖ,
ਕੱਢਤਾ ਸੱਪ ਨਾ।
ਜੀ ਜੀ ਜੀ,
ਮੇਰੀ ਗੱਲ ਸੁਣ, ਜੇ ਕੋਈ ਪਿਆਰ ਨਾਲ ਆਜੂ ਭਰਾ, ਉਹਨੂੰ 290 ਚੋਂ ਵੀ ਮਾਨ ਕਰ ਦਾਂਗੇ।
ਚੱਲ
ਵਾਹ ਜੀ, ਲਓ ਜੀ,
ਲੈ ਵੇਖ ਤੂੰ
ਵਾਹ ਜੱਟਾ ਵਾਹ, ਕਮਾਲ ਕਰਤੀ ਬੜਾ।
ਚੱਕੋ ਜੀ।
ਜਮਾ ਸਿਰਾ
ਆ ਕੱਢਿਆ ਸੱਪ ਕੀਲ ਕੇ,
ਜੀ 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 ਜੀ
ਨਗਦ।
ਸਹੀ ਗੱਲ ਹੈ।
ਜੀ, ਅੱਗੇ ਆ ਗਿਆ ਜੀ ਇੱਧਰਲੇ ਪਾਸੇ।
ਫਤਿਹ ਦਾ
ਅੱਗੇ ਹੈਗਾ 8 ਮਾਡਲ, 8 ਮਾਡਲ, ਜਮਾ ਚੰਗਾ ਟਰੈਕਟਰ, ਸਾਰਾ ਸੁਥਰਾ, ਕਿਤੇ ਕਲਮ ਦਾ ਨਿਸ਼ਾਨ ਵੀ ਨਹੀਂ ਟਰੈਕਟਰ ਦੇ।
ਜੀ ਜੀ
ਨਜਾਇਜ਼ ਚੰਗਾ। ਰਿੰਮਾ ਮਰਾੜਾ ਦਿਖਾ ਕੇ ਆਈ ਬਾਈ ਉਧਰ ਪਿੱਛੋਂ ਵੀ ਸਾਰੇ ਤੇ ਫੁੱਲ ਚੰਗਾ ਟਰੈਕਟਰ ਹੈ।
ਜੀ, ਮੜਾ ਦਿਖਾ ਦੀ ਬਈ ਅੱਗੇ ਹੋ ਕੇ।
ਆ ਜੀ ਓਕੇ ਦਾ ਸਟਿੱਕਰ ਉਵੇਂ ਲੱਗਾ, ਆਹ ਦਿਖਾਓ ਜੀ। 8 ਮਾਡਲ ਨਹੀਂ, ਲੋਕਾਂ ਨੇ ਦੋ ਦੋ ਵਾਰੀ ਮਰਾੜ ਗਾਲ ਤੇ ਆ। ਤੇ ਰਿੰਮਾ ਰੁੰਮਾ ਦਿਖਾ ਕੇ ਪਰਲੇ ਪਾਸੇ ਸਾਰਾ ਪਿੱਛੋਂ ਮੇਰਾ ਵੀਰ, ਇਹ ਓਕੇ ਕੰਡੀਸ਼ਨ ਦਾ ਟਰੈਕਟਰ ਹੈ ਪੂਰਾ।
ਜੀ,
2008 ਮਾਡਲ ਹੈ ਜੀ ਇਹ ਤੇ ਡਬਲ ਡਿਸਟ੍ਰੀਬਿਊਟਰ ਰੋਵਰ ਸਾਹਿਬ,
ਨਹੀਂ, ਨਿਊ ਹਾਲੈਂਡ ਦਾ ਵੈਸੇ ਹੀ ਚੰਗਾ।
ਠੀਕ ਹੈ
ਬਾਕੀ ਟਰੈਕਟਰ
ਡਬਲ
ਜੀ।
ਮਾੜਾ ਲੈਂਦੇ ਨਹੀਂ ਆ, ਟਰੈਕਟਰ ਵਧੀਆ ਲੈਂਦੇ ਨਵੇਂ ਨਵੇਂ।
ਡਿਸਟ੍ਰੀਬਿਊਟਰ ਹੈ ਇਹ ਤੇ ਪਾਵਰ ਸਟੀਅਰਿੰਗ ਹੈ ਰੀਨਲ ਤੇ PB 47 ਜੀਰੀ ਦਾ ਨੰਬਰ ਹੈ।
ਜੀ, ਠੀਕ ਹੈ ਜੀ।
ਜਮਾ ਓਕੇ ਟਰੈਕਟਰ ਹੈ ਬਾਈ।
ਪੰਜਾਬ ਨੰਬਰ ਆ।
ਬੰਦਾ ਆਹ ਟਰੈਕਟਰ ਸਾਲ ਵੀ ਵਾਲੇ, ਸਾਲ ਵੀ ਵਾਲੇ, ਸਾਲ ਦੀ ਵੀ ਜ਼ਿੰਮੇਵਾਰੀ ਮੇਰੀ ਜੇ ਕੋਈ ਪ੍ਰੋਬਲਮ ਹੋਵੇ ਤਾਂ। ਹੋਰ ਦੱਸ।
ਨਹੀਂ, ਉਹ ਤਾਂ ਬਰਾੜ ਸਾਹਿਬ ਤੁਸੀਂ 6 ਮਹੀਨੇ ਗਰੰਟੀ ਸਾਰੇ ਟਾਇਰਾਂ ਦੀ।
ਹਾਂ, ਤੇ ਜ਼ਿੰਮੇਵਾਰੀ ਰਿੰਮਾ ਰੁੰਮਾ ਨਾਲ ਨਾ ਟਰੈਕਟਰ ਐਂ ਲੱਗਦਾ ਜਿਵੇਂ ਬਾਈ ਨਾ ਵੀ ਭੈਣ ਨਾ 17 18 ਮਾਡਲ ਹੁੰਦਾ ਟਰੈਕਟਰ।
ਇਹ ਭੈਣ ਦਾ ਨਾ ਕੀ ਹੁੰਦਾ?
ਨਹੀਂ ਵੀ ਸਾਫ ਕੰਡੀਸ਼ਨ, ਪੰਜਾਬੀ ਸਾਨੂੰ ਪਤਾ।
ਅੱਛਾ, ਪੰਜਾਬੀ ਹੈ, ਅੱਛਾ ਪੰਜਾਬੀ।
ਗਰਾਊਂਡ ਵੀਡੀਓ ਹੈ ਕਿ ਵੀਡੀਓ ਵੀ ਗਰਾਊਂਡ ਆ, 8 ਚੋਂ ਆਈ ਨਹੀਂ। ਟਰੈਕਟਰ ਦੀ ਕੰਡੀਸ਼ਨ ਵੇਖ ਲਓ ਤੇ ਸਿਰਫ ਟਰੈਕਟਰ ਦਾ ਰੇਟ ਹੈਗਾ 4 ਲੱਖ ਰੁਪਈਆ ਸਿਰਫ,
ਜੀ, 4 ਲੱਖ ਰੁਪਏ।
ਓਨਲੀ ਇੱਕ ਨਹੀਂ ਕਹਿੰਦੇ ਓਨਲੀ ਫਿਰ ਓਨਲੀ।
ਓਨਲੀ ਨਵੇਂ ਟਾਇਰ ਓਨਲੀ।
ਜੀ ਜੀ ਜੀ, ਲਓ ਜੀ
ਠੀਕ ਹੈ। ਲਓ ਜੀ, ਤੁਸੀਂ ਹੁਣ ਬਰਾੜ ਸਾਹਿਬ ਇੱਕ ਵਾਰੀ ਮਾੜਾ ਸਾਰੀ ਨਿਗਾਹ ਮਾਰਦੇ, ਅੰਦਰ ਵੀ ਖੜੇ ਆ।
ਬਾਈ, ਟਰੈਕਟਰ ਦਿਖਾ ਦੇ ਇੱਧਰਲੇ ਪਾਸੇ ਸਾਰੇ ਜਿੰਨੇ ਵੀ ਖੜੇ ਆ।
ਹਾਂ, ਕੁਛ ਅੰਦਰ ਖੜੇ ਆ।
ਕੁਛ ਅੰਦਰ ਖੜੇ।
ਤੇ ਲੈ ਵੀ ਮਿੱਤਰੋ, ਗੱਲਬਾਤ ਕਰਕੇ ਬਰਾੜ ਸਾਹਿਬ ਨਾਲ ਸਵਾਦ ਆ ਗਿਆ।
ਜੀ
ਠੀਕ ਹੈ ਜੀ,
ਐ ਲੱਗਿਆ ਜਿਵੇਂ ਮੇਰੀ ਗਵਰਨਮੈਂਟ ਆ ਗਈ ਹੋਵੇ। ਇੰਨਾ ਸਵਾਦ ਧਰਮ ਨਾਲ ਆਇਆ ਨਹੀਂ। ਦੋਧਰ ਸਾਹਿਬ, ਤੁਸੀਂ ਦੱਸੋ, ਗੱਲਾਂ ਸਾਫ਼ ਸੁਥਰੀਆਂ ਕੀਤੀਆਂ ਤੇ ਸੱਚੀਆਂ ਤੇ ਸੁੱਚੀਆਂ ਕੀਤੀਆਂ।
ਜੀ ਜੀ ਜੀ, ਨਹੀਂ ਨਹੀਂ ਜੀ, ਕਮਾਲ ਹੋ
ਬਿਲਕੁਲ ਜੀ ਬਿਲਕੁਲ।
ਜੀ ਜੀ
ਅੱਛਾ, ਮੈਂ ਤੁਹਾਨੂੰ ਦੱਸਿਆ ਹੀ ਆ, ਘਰੇ ਆ ਬਾਈ, ਆਪਦੇ ਘਰੇ ਟਰੈਕਟਰ ਵੇਚਦਾ, ਕੋਈ ਠੱਗੀ ਨਹੀਂ, ਕੋਈ ਧੋਖਾ ਨਹੀਂ, ਇੱਕ ਨੰਬਰ ਦਾ ਕੰਮ ਹੈ।
ਘਰੇ ਘਰੇ ਜੀ, ਬਸ ਇਹੀ ਹੈ ਜੀ, ਅਸੀਂ ਤਾਂ ਪਿਆਰ ਹੀ ਚਾਹੁੰਦੇ ਆ,
ਜੀ
ਮਿਲੂਗਾ, ਮਿਲੂ ਪਿਆਰ, ਸਤਿਕਾਰ ਤੇ ਆਸ਼ੀਰਵਾਦ
ਪਿਆਰ ਚਾਹੁੰਦੇ ਆ ਤੇ ਭਰਾਵਾਂ ਦਾ, ਹਾਂ ਆਸ਼ੀਰਵਾਦ
ਜੀ,
ਤਿੰਨੇ ਮਿਲਣਗੇ।
ਇਹੀ ਹੈ ਜੀ ਆਪਾਂ ਨੂੰ ਤਾਂ।
ਅੱਛਾ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਕੀ ਸਪੈਸ਼ਲ ਦਿਓਗੇ?
ਉਹਦੇ ਵਾਸਤੇ ਸਪੈਸ਼ਲ ਆਫਰ ਦੇਵਾਂਗੇ ਜੀ, ਸਪੈਸ਼ਲ ਬਿਲਕੁਲ ਜੀ।
ਇਹ ਜਿਵੇਂ ਸੱਪ
ਆਪਾਂ ਨੂੰ ਵਿਖਾ ਦੇ ਵੀ ਸ਼ੇਅਰ ਕਰੀਏ, ਸਕਰੀਨਸ਼ਾਟ ਲੈ ਕੇ ਦੇ, ਆਪਾਂ ਬਿਲਕੁਲ ਕਰਾਂਗੇ।
ਲਓ ਜੀ,
ਲਓ
10,000 ਦਾ ਡਿਸਕਾਊਂਟ ਉਹਦੇ ਵਾਸਤੇ
ਵਾਹ ਜੀ
ਸਪੈਸ਼ਲ,
ਸਪੈਸ਼ਲ,
ਜੀ,
ਬੱਲੇ ਬੱਲੇ ਹੋ ਗਈ,
10,000 ਦਾ ਡਿਸਕਾਊਂਟ ਸਪੈਸ਼ਲ ਉਹਦੇ ਵਾਸਤੇ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ ਦੌਲਤ ਸਾਹਿਬ ਦੀ ਕਰਕੇ ਆਊਗਾ।
ਲਓ ਜੀ, ਵਾਹ ਜੀ ਵਾਹ, ਸ਼ੇਅਰ ਕਰੋ ਜੀ ਦੱਬ ਕੇ।
ਕਮਾਲ।
ਦੱਬ ਕੇ ਸ਼ੇਅਰ ਕਰੋ ਤੇ ਟਰੈਕਟਰ 'ਚ ਵੀ ਕੋਈ ਜ਼ਿੰਮੇਵਾਰੀ ਹੈ ਫੁੱਲ ਫੇਰ ਵੀ
ਲੈ ਵੀ ਦੋਧਰ ਸਾਹਿਬ, ਜਿੰਨੇ ਦੋਧਰ ਦੇ ਫਾਲੋਅਰ ਹੈਗੇ ਆ, ਜੇ ਦਿਲੋਂ ਦੋਧਰ ਨੂੰ ਚਾਹੁੰਦੇ ਆ ਤੇ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ।
ਜੀ ਜੀ ਜੀ
ਇਹ ਵਾਕਿਆ ਤੁਸੀਂ ਦੋਧਰ ਨੂੰ ਚਾਹੁੰਦੇ ਆ ਤਾਂ ਜੇ ਸੱਚੇ ਤੇਰੇ ਯਾਰ, ਜਿਹੜੇ ਤੇਰੇ ਸੱਚੇ ਹੋਣਗੇ ਨਾ,
ਜੀ ਜੀ
ਉਹ ਠੋਕਣਗੇ, ਸ਼ੇਅਰ ਕਰਨਗੇ
ਉਹ ਠੋਕਣਗੇ ਸ਼ੇਅਰ, ਤੇ ਜਿਹੜੇ ਜਿਹੜੇ ਤੇਰੇ ਨਾਲ ਐਵੇਂ ਤੁਰੇ ਫਿਰਦੇ ਮੇਰੇ ਵਰਗੇ, ਉਹਨੇ ਕੁਝ ਨਹੀਂ ਕਰਨਾ। ਨਹੀਂ, ਸਿੱਧੀ ਗੱਲ ਹੈ ਬਾਈ।
ਮਾੜਾ ਜੀ ਕੰਟੈਕਟ ਨੰਬਰ ਬੋਲ ਦਿਓ ਜੀ ਅੱਗੇ ਆਪਣਾ।
ਕੰਟੈਕਟ ਨੰਬਰ ਹੈਗਾ ਜੀ ਆਪਣਾ 98553 69048।
ਜੀ ਜੀ
ਤੇ ਬਾਈ ਸੁਖਦੇਵ ਦਾ ਨੰਬਰ ਵੀ ਨਾਲ ਚਲਾ ਦਿਓ ਜੀ, ਦੋਨੇ ਸਕਰੀਨ ਤੇ ਚਲਾ ਦਿਓ ਜੀ।
ਜੀ ਜੀ ਜੀ।
ਉਹ ਲਿਖ ਕੇ ਦੇ ਦੇਣਗੇ।
99152 08217, 99152 08217।
99152। ਲਓ ਜੀ, ਇਹ ਨੰਬਰ ਤੇ ਕਰਿਓ ਸੰਪਰਕ
ਕਿਸੇ ਕਿਸੇ ਨੰਬਰ ਤੇ ਮਰਜ਼ੀ ਕੰਟੈਕਟ ਕਰ ਸਕਦਾ ਤੇ ਜਦੋਂ ਮਰਜ਼ੀ ਆਪਾਂ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ।
ਜੀ। ਵਾਹ ਜੀ ਵਾਹ, ਸ਼ੇਅਰ ਕਰੋ ਜੀ ਦੱਬ ਕੇ। ਧੰਨਵਾਦ, ਮਿਹਰਬਾਨੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਖਾਲਸਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਅਰਦਾਸ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਦਿੱਲੀ ਜਿੱਤ ਕੇ ਆਉਣ ਤੇ ਆਪਣੇ ਫੇਰ ਪੰਜਾਬ ਖੁਸ਼ਹਾਲ ਹੋਵੇ, ਤਰੱਕੀ ਹੋਵੇ ਤੇ ਹਰਿਆਲੀ ਹੋਵੇ।
ਜੀ। ਜੀ, ਧੰਨਵਾਦ।
ਧੰਨਵਾਦ।